ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਫੇਰ ਆਪਾਂ ਭਾਲੇ ਸਿੰਘ ਹੋਣਾ ਕੋਲ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਤੁਹਾਨੂੰ ਵਿਖਾਉਣੇ ਆ। ਮੱਝਾਂ ਜਿੰਨੀਆਂ ਤੁਸੀਂ ਦੇਖਣ ਦੇ, ਸਾਰੀਆਂ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਕੋਈ ਵੀਰ ਆਪਣੀ ਆ ਕੇ ਤਸੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਕੇ ਖੜੇ। ਸੋਹਣੀਆਂ ਝੋਟੀਆਂ, ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਉਣੇ ਆ। ਵੱਡੇ ਭਾਅ ਵੀ ਤੁਹਾਨੂੰ ਦਿਖਾਵਾਂਗੇ, ਛੋਟੇ ਭਾਅ ਵੀ ਜਿਹੜੇ ਤੁਹਾਨੂੰ ਦਿਖਾਵਾਂਗੇ। ਕੋਈ ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖੇ, ਕਿਉਂਕਿ ਪੂਰੀ ਵੀਡੀਓ ਦੇ ਵਿੱਚ ਇਹ ਸਾਰੇ ਵੈਰਾਈਟੀ ਦੇ ਭਾਅ ਜਿਹੜੇ ਤੁਹਾਨੂੰ ਦਿਖਾਉਣੇ ਆ। ਗਾਵਾਂ ਵੀ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ, ਦੇਖ ਸਕਦੇ ਜੀ। ਹੌਲੇ ਭਾਅ ਦੀਆਂ ਗਾਵਾਂ ਵੀ ਜਿਹੜੀਆਂ ਤੁਹਾਨੂੰ ਐਂਡ ਤੇ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਮੇਰਾ, ਤੁਸੀਂ ਸੁਣਾਓ?
ਸਭ ਵਧੀਆ ਜੀ।
ਠੀਕ ਠਾਕ ਜੀ?
ਵਿਕੀ ਜਾਂਦਾ ਮਾਲ ਫਿਰ?
ਮਾਲ ਤੇ ਬੜੀ ਮਿਹਰ ਆ ਬਾਬੇ ਨਾਨਕ ਦੀ।
ਅੱਛਾ।
ਲਾਈ ਚਲਾਈ ਚੱਲਦੀ ਨੀ ਤੁਹਾਡੀ ਵੀਡੀਓ ਤੇ ਵੀ, ਉਦਾਂ ਵੀ ਅੱਗੋਂ ਪਿੱਛੋਂ ਵੀ।
ਠੀਕ ਹੈ।
ਆ ਹੁਣੇ ਵੀਰ ਨੇ ਗਾਂ ਲੈ ਲਈ ਇੱਕ, ਤੇ ਆਈ ਚਲਾਈ ਚੱਲਦੀ ਰੋਜ਼ ਹੀ।
ਅੱਛਾ। ਠੀਕ ਹੈ।
ਕੋਈ ਆ ਗਿਆ, ਇੱਕ ਦੋ ਕੋ ਚੱਲ ਗਿਆ।
ਠੀਕ ਹੈ। ਤੇ ਫੋਨਾਂ ਦੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਹੋਣੀਆਂ।
ਮੈਂ ਨਾ ਵੀ ਝੂਠ ਹੀ ਮਾਰਨ ਵਾਲੀ ਗੱਲ ਆ।
ਅੱਛਾ।
ਬੜੀ ਮਿਹਰ ਆ ਬਾਬੇ ਨਾਨਕ ਦੀ।
ਠੀਕ, ਚਲੋ ਇਹ ਆ ਕਿ ਕੰਮ ਸਾਫ ਸੁਥਰਾ ਹੋਵੇ ਨਾ, ਤੇ ਗਾਹਕ ਨੂੰ ਵੀ ਚੰਗਾ ਲੱਗਦਾ ਵਾ।
ਹਾਂਜੀ, ਕੰਮ ਸਾਫ ਸੁਥਰਾ ਹੋਵੇ, ਸਾਫ ਸੁਥਰਾ ਇਹੋ ਹੀ ਸਭ ਤੋਂ ਵੱਡੀ ਗੱਲ ਆ।
ਹਾਂਜੀ ਹਾਂਜੀ।
ਇੱਕ ਤੇ ਡੰਗਰ ਜਿਹੜਾ ਵਾ, ਡੰਗਰ ਨੂੰ ਕੋਈ ਬੱਚਾ ਬੁੱਚਾ ਲੱਗਾ ਜਿਹੜਾ ਦੇਣਾ ਕਿਸੇ ਨੂੰ, ਸਭ ਤੋਂ ਵੱਡਾ ਗੁਨਾਹ ਇਹ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੂਜਾ ਇਹ ਆ ਵੀ ਥਣ ਥੂਣ ਨਾ ਕਿਸੇ ਡੰਗਰ ਦਾ ਮਰਿਆ ਹੋਵੇ।
ਹਾਂਜੀ ਹਾਂਜੀ।
ਇਹ ਦੋ ਗੱਲਾਂ ਜਿਹੜੀਆਂ ਨਾ,
ਇਹ ਆ ਕਿ ਜੋ ਚੀਜ਼ ਹੈਗੀ ਆ ਅਗਲੇ ਨੂੰ ਦੱਸ ਕੇ ਦੋ।
ਦੁੱਧ ਦੀ ਕੋਈ ਨਹੀਂ, ਕਿਲੋ ਵੱਧ ਗਿਆ ਜਾਂ ਘਟ ਗਿਆ ਉਹ ਚੱਲ ਜੂਗਾ, ਤੇ ਬਾਕੀ ਜਿਹੜਾ ਥਣ ਬੰਦ ਹੋਵੇ ਜਾਂ ਕੋਈ ਬੱਚਾ ਲੱਗਾ ਹੋਵੇ, ਉਹ ਸਭ ਤੋਂ ਵੱਡਾ ਗੁਨਾਹ ਵਾ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ। ਬਾਕੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਕਿ ਜੋ ਚੀਜ਼ ਆਪਾਂ ਦੱਸੀ ਉਹੀ ਅਗਲੇ ਬੰਦੇ ਨਿਕਲੇ, ਫਿਰ ਹੀ ਗਾਹਕ ਜਿਹੜਾ ਜੁੜਦਾ ਵਾ, ਲੰਮਾ ਸਮਾਂ ਜੁੜਦਾ ਵਾ।
ਉਹੋ ਹੀ ਨਿਕਲੇ, ਉਹੋ ਹੀ ਨਿਕਲੇ, ਫੇਰ ਹੀ ਗੱਲ, ਫੇਰ ਲੰਮਾ ਸਮਾਂ ਕੰਮ ਕਰਨਾ ਵਾ, ਕਰਦੇ ਆਏ ਆ ਤੇ ਇੱਕ ਦਿਨ ਦਾ ਤੇ ਬਾਕੀ ਫੋਨ ਆਪਣਾ 24 ਘੰਟੇ ਚੱਲਦਾ ਰਹਿੰਦਾ ਵਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਚੱਲਦਾ ਹੀ ਰਹਿੰਦਾ ਵਾ। ਅੱਛਾ।
ਇੱਕ ਗਵਾਚ ਗਿਆ ਇਹਦਾ ਨੰਬਰ ਫੋਨ ਇੱਕ ਦਿਨ, ਉਹ ਵੀ ਅੱਜ ਹੁਣ ਮੈਂ ਕਿਹਾ ਮੈਂ ਕਢਾ ਕੇ ਲਿਆ ਹੁਣੇ ਹੀ, ਤੇ ਉਹ ਵੀ ਚਾਲੂ ਕਰਨ ਲੱਗੇ, ਕਢਾ ਕੇ ਲਿਆ ਕੇ।
ਹਾਂਜੀ ਹਾਂਜੀ। ਅੱਛਾ। ਠੀਕ ਹੈ ਜੀ।
ਤੇ ਮੇਰਾ ਨੰਬਰ ਜਿਹੜਾ ਉਹ 24 ਘੰਟੇ ਹੀ ਚੱਲਦਾ, ਜਦੋਂ ਕਿ ਮਰਜ਼ੀ ਲੈ, ਫੋਨ ਬੰਦ ਹੋਣ ਵਾਲਾ ਨਾ ਕਰਨ ਵਾਲਾ ਕੋਈ ਕਾਰਨ ਹੀ ਨਹੀਂ।
ਠੀਕ, ਚਲੋ। ਠੀਕ ਹੈ ਜੀ।
ਹਾਂਜੀ,
ਠੀਕ, ਚਲੋ ਨਾਮ।
ਨਾਲੇ ਬਾਕੀ ਫੋਨ ਬੰਦ ਤੋਂ ਕੋਈ ਅਸੀਂ ਕਿਹੜੇ ਵੀ ਨਵੇਂ ਤੁਰੇ ਆ, ਕੋਈ ਬੜੇ ਚਿਰ ਤੋਂ ਪੁਰਾਣਾ ਕੰਮ ਤੁਰਿਆ ਆਉਣ ਡਿਆ।
ਬਸ ਮੇਰੇ ਕੋਲ ਨੰਬਰ ਜਿਹੜਾ ਕਿ ਜਦੋਂ ਫੋਨ ਰੱਖਿਆ ਮੈਂ ਆਪਣੇ ਕੋਲ, ਉਹੋ ਹੀ ਆ, ਸ਼ੁਰੂ ਉਹ ਤੋਂ ਹੀ ਆ, ਐਂਡ ਵੀ ਜਿਹੜਾ ਵਾ ਉਹ ਤੋਂ ਹੀ ਹੋਣਾ, ਉਸੇ ਨੰਬਰ ਤੋਂ ਹੀ।
ਠੀਕ ਠੀਕ। ਅੱਛਾ। ਉਹ ਤੋਂ ਹੀ ਹੋਣਾ ਵਾ। ਠੀਕ ਹੈ।
ਨਾ ਉਹਨੇ ਰਾਤ ਬੰਦ ਹੋਣਾ, ਨਾ ਦਿਨ ਬੰਦ ਹੋਣਾ, ਜਿੰਨਾ ਚਿਰ ਮਾਲਕ ਦੀ ਨਿਗਾਹ ਸਵੱਲੀ ਆ, ਚੱਲਦਾ ਵਾ ਕੰਮ, ਓਨਾ ਚਿਰ ਉਹਨੇ ਚੱਲਦੇ ਰਹਿਣਾ।
ਠੀਕ ਹੈ। ਅੱਛਾ। ਠੀਕ ਹੈ ਜੀ। ਚਲ।
ਜਦੋਂ ਤੋਂ ਸਾਡੇ ਘਰ ਦਾ ਮੋਬਾਈਲ ਚੱਲਿਆ ਨਾ,
ਅੱਛਾ।
ਸ਼ੁਰੂਆਤ ਮੇਰਾ ਨੰਬਰ ਤੋਂ ਹੋਈ,
ਸ਼ੁਰੂਆਤ ਇਸੇ ਨੰਬਰ ਤੋਂ ਆ।
ਤੇ ਉਹੀ। ਅੱਛਾ, ਉਹ ਇਹ ਨੰਬਰ ਹੀ ਕਰਮਾਂ ਵਾਲਾ ਆ ਕਿ।
ਉਦੋਂ ਤੋਂ ਹੀ ਉਹ ਚੱਲਣ ਡਿਆ ਜੀ, ਕਈ ਸਾਲ ਹੋ ਗਏ। ਇੱਕ ਦੋ ਵਾਰੀ ਫੋਨ ਗਵਾਚ ਵੀ ਗਿਆ ਜੀ, ਫਿਰ ਵੀ ਉਹ ਕਢਾ ਕੇ ਲੈ ਆਉਣਾ।
ਅੱਛਾ। ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਭਾਲਾ ਹੀ, ਹਰਪਾਲ ਸਿੰਘ।
ਹਾਂਜੀ ਹਾਂਜੀ।
ਕਈ ਵੇਲੇ ਨਹੀਂ ਆਪਣਾ ਭੁਲੇਖਾ ਲੱਗਦਾ ਇਹਦੇ ਨਾਲ ਪੰਮਾ ਵਾ, ਤੇ ਮੇਰਾ ਨਾਮ ਹਰਪਾਲ ਸਿੰਘ ਭਾਲਾ ਕਰਕੇ
ਅੱਛਾ। ਠੀਕ।
ਉਹ ਜਿਹੜਾ ਨਾਂ ਚੱਲਦਾ ਹੁਣ ਜਿਹੜਾ ਮਤਲਬ
ਚੱਲਦਾ ਵਾ।
ਹਾਂਜੀ ਹਾਂਜੀ।
ਤੇ
ਉੱਤੇ ਹੀ ਹੁੰਦਾ।
ਨਾਂ ਤੇ ਚਲੋ ਵੱਡੇ ਦਾ ਹੀ ਚੱਲਣਾ ਵਾ ਜਿਹੜਾ।
ਹਾਂ, ਨਾਂ ਹਰਪਾਲ ਸਿੰਘ ਭਾਲਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਪਿੰਡ ਪੰਘਾਲੀ ਤੇ ਤਹਿਸੀਲ ਮਜੀ।
ਆਹ ਝੋਟੀ ਪਹਿਲੇ ਸੂਏ ਜੇ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਬਿਲਕੁਲ 4 ਕਿਲੋਮੀਟਰ ਲੱਗਦਾ ਸਾਨੂੰ।
ਮੋਬਾਈਲ ਨੰਬਰ ਬੋਲ ਦਿਓ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ 98559 21491।
ਫੋਨ ਨੰਬਰ? ਹਾਂਜੀ। ਠੀਕ ਹੈ ਜੀ।
ਦੂਜਾ ਨੰਬਰ 73473 76091।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਦੋਵੇਂ ਨੰਬਰ ਹੀ ਚੱਲਦੇ ਆ ਤੇ ਚੱਲਦੇ ਰਹਿਣਗੇ।
ਚਲੋ ਸ਼ੁਰੂਆਤ ਆ ਝੋਟੀ ਤੋਂ ਹੀ ਆਪਾਂ ਕਰਨੀ ਆ।
ਆ ਖੋਲ ਝੋਟੀ
ਪਹਿਲਾ ਸੂਆ ਕੱਟੀ ਸੂਈ ਏ,
ਝੋਟੀਆਂ 'ਚ ਸੋਹਣੀਆਂ ਖੂਬਸੂਰਤ ਝੋਟੀਆਂ ਆਪਾਂ ਦੇਖ ਸਕਦੇ ਹਾਂ।
ਪਹਿਲਾ ਸੂਆ ਕੋਈ 3 ਤੋਂ 4 ਦਿਨ ਨਾਲ ਨਾਲ ਬੱਚਾ ਨਹੀਂ ਫੜ ਕੇ ਜਾਂਦੀ।
ਆਪੀ ਲਿਆ
ਚਲੋ ਤੋਰ ਦਿਓ ਇੱਕ ਵਾਰੀ,
ਬੂਟ ਚੱਪਲ ਪਾ ਨੂੰ।
ਤੋਲ ਮਰਜੀ।
ਬੱਚਿਆਂ ਨੇ ਦਿਖਾ ਦੇਣੇ ਆਪਾਂ। 3-4 ਦਿਨ ਅਜੇ ਸੂਈ ਨੂੰ ਹੋਏ ਆ ਆਪੇ।
ਹਾਂ, ਬਿਲਕੁਲ ਤਾਜ਼ੀ ਜੇ,
ਪਹਿਲਾ ਸੂਆ ਹੀ ਜਿਹੜਾ ਝੋਟੀ ਸੂਈ ਆ।
ਪਹਿਲਾ ਸੂਆ ਠੰਡੀ, ਇਹਨੂੰ ਕਰਮ ਵਾਲੀ ਨੂੰ ਪਤਾ ਨਹੀਂ ਪਹਿਲਾਂ ਨਾਲ ਇੰਨੀ ਠੰਡੀ, ਭਾਵੇਂ ਬੱਚਾ ਚੋਲੇ ਜਨਾਨੀ ਚੋਲੇ, ਪਰਵਾਹ ਨਹੀਂ ਕੋਈ।
ਕੁਛ ਕੁਛ। ਠੀਕ ਹੈ ਜੀ। ਅੱਛਾ, ਇਹ ਆ ਕਿ ਗਾਂ 400 ਵਿੱਚ ਆਉਣ ਵਾਲੀ ਹੈਗੀ ਆ।
ਬਹੁਤ ਸੀਲ ਠੰਡੀ ਆ। ਉਹਨੇ ਜੇ ਆਪਾਂ ਹਾਂਜੀ 400 ਵਿੱਚ ਹੋਵੇ ਪੱਕੀ।
ਇਹ ਆਹ ਕੱਟੀ ਜੇ ਮਗਰ ਦੇ ਆਹ ਵੇਖੋ ਨਾੜੂ ਨਾਲ ਉਹ ਗਿੱਲਾ ਜੇ, ਗਿੱਲਾ ਨਾੜੂ ਜੇ।
ਆਹ ਕੱਟੀ ਆ ਜਿਹੜੀ, ਮਗਰ ਵੀ ਇਹਦੇ ਕੱਟੀ ਆ, ਬਿਲਕੁਲ ਤਾਜ਼ੀ ਸੂਈ ਨਾੜੂ ਨਾਲ ਹੀ ਆ ਜਿਹੜਾ।
ਹਾਂਜੀ, ਕੱਟੀ ਮਗਰ ਠੰਡੀ ਬੜੀ ਕਰਮ ਵਾਲੀ।
ਹੈਪੀ ਤੋਂ ਬੱਚਾ ਜਗਾ ਆਪ ਦੂਜੀ ਖੋਲ ਕੇ ਫੜ ਗਏ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ 9 ਕਿਲੋ ਦਾ ਭਰੀ ਜੂਗੀ।
ਚਲੋ 8-9 ਕਿਲੋ 8 ਕਿਲੋ ਦਊਗੀ, ਪਹਿਲਾਂ ਕੱਟੀ ਹੈ ਜੀ।
ਅੱਛਾ, ਹਾਂਜੀ ਹਾਂਜੀ,
ਤੇ ਹੁਣ ਤੇ ਮੈਂ ਕਿਹਾ ਹੁਣ ਕਿੰਨਾ ਗਿਆ
ਹੁਣ ਤੇ ਬੋਲਾ ਹੀ ਉਹ
ਹੁਣ ਤੇ ਬੋਲਾ ਹੀ ਹੋਣਾ ਵਾ ਜੀ।
ਬੋਲਾ ਯਾਰ, 5 ਕਿਲੋ ਲਾ ਲਓ, 5-6 ਕਿਲੋ ਇੰਨਾ ਕੀ ਬੋਲਾ ਵਾ।
5-6 ਕਿਲੋ ਲਾ ਲਓ ਤੁਸੀਂ। ਠੰਡੀ ਠੰਡੀ ਬੜੀ ਕੱਟੀ ਉਹਦਾ।
ਤੇ ਮੁੱਲ
ਤੇ ਬਾਕੀ ਜੇ ਸੇਵਾ ਕਰੂ ਕੋਈ ਤੇ ਦੁੱਧ 8-7 ਕਿਲੋ ਦੇ ਜਾਵੇ, ਤਾਂ ਜਿੰਨਾ ਕਿ ਮੁੱਲ ਬਣਾ, ਮੁੱਲ ਅਸੀਂ 5-6 ਕਿਲੋ ਵਾਲਾ ਪਾਉਣਾ,
ਕਿੰਨਾ ਪਾ ਦੇਣਾ?
ਬਹੁਤਾ ਨਹੀਂ ਪਾਉਣਾ, 57,000 ਦੇ ਦਿਆਂਗੇ, 57,000 ਦੇ ਦਿਆਂਗੇ।
57,000 ਦੀ, ਪਹਿਲੇ ਸੂਏ ਝੋਟੀ, ਮਗਰ ਵੀ ਕੱਟੀ।
ਪਹਿਲੇ ਫਿਰ ਝੋਟੀ ਮਗਰ ਵੀ ਕੱਟੀ ਆ, ਉਹਦੇ ਵਿੱਚ ਵੀ 1000 ਛੋਟ ਕਰ ਦੇਣੀ ਆ।
ਠੀਕ ਹੈ ਜੀ।
ਮੁੜ ਕੇ ਹੱਥ ਭੰਨਣ ਨਾਲੋਂ ਹੋਣੀ ਚੰਗਾ ਵਾ,
56,000 ਦੀ। ਅੱਛਾ, ਇਹ ਆ ਕਿ ਮਾਲ ਚਲੋ ਆਪਣਾ ਜ਼ਿਆਦਾ ਹੁੰਦਾ ਵਾ ਕਿ ਮੁੱਲ ਪਾਓ ਓਨੇ ਕਿ ਜਿੰਨੇ ਕ
ਜ਼ਿਆਦਾ ਹੁੰਦਾ ਵਾ ਉਹਨੇ ਕੀ।
ਆਹ ਵੇਖੋ
ਆਪਾਂ ਲੈ ਲੈਣੇ।
ਆਪੇ ਖੋਲ ਝੋਟੀ ਫੜਾ ਮੈਂ ਖੋਲ।
ਠੰਡੀ ਬੜੀ ਆ।
ਬੱਚਾ ਲਾ ਕੇ ਕਹਿੰਦੇ ਇੱਕ ਵਾਰੀ ਦਿਖਾ ਦਿੰਦੇ ਆ। ਅਜੇ ਬੱਚੇ ਨੂੰ ਤੇ ਚੁੰਗਣ ਦੀ ਵੀ ਨਹੀਂ ਜਾਂਚ।
ਹਾਂਜੀ,
ਹਾਂਜੀ, ਤਾਜ਼ੀ ਬਿਲਕੁਲ ਜੀ।
ਇਹਦੇ ਪਸਮ ਦਾ ਤੁਹਾਨੂੰ ਆਹ ਝੋਟੀ ਦਿਖਾਉਂਦੇ ਆ ਨਾ ਜੀ।
ਇਹ
ਆ ਖੋਲ,
ਇਹਦਾ ਕਿੰਨਵਾਂ ਸੂਆ ਜੇ?
ਇਹ ਦੂਜਾ ਸੂਆ ਝੋਟੀ ਜੇ, ਕੋਈ 11 ਤੋਂ 12 ਦੇ ਵਿੱਚ ਦੁੱਧ ਦੇ ਥੱਲੇ
ਇਹ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਜੇ। 11-12 ਲੀਟਰ ਜਿਹੜਾ ਦੁੱਧ ਤਿਆਰ ਆ।
ਤਿਆਰ। ਤੇ ਇਹਦਾ ਬੱਚਾ ਦੂਜਾ ਨਾੜੂ ਵਾਲਾ, ਇਹ ਵੀ ਤੁਹਾਨੂੰ ਦਿਖਾਉਂਦੇ ਕੱਟੀ ਬਾਅਦ ਦਿਖਾਉਂਦੇ।
ਠੀਕ ਹੈ ਜੀ।
ਵੇਖੋ ਤੁਸੀਂ ਇੱਕ ਵਾਰੀ ਮੈਂ ਝਾਤੀ ਮਾਰੋ ਪਹਿਲਾਂ।
ਇਹਦਾ ਪਰਲਾ ਬੱਚਾ ਨਾਲ ਨਹੀਂ, ਉਰਲਾ ਬੱਚਾ ਕੇ
ਪਰਲਾ ਪਰਲਾ ਨਾੜੂ ਵਾਲਾ ਇਹ ਉਰਲਾ
ਆਹ ਦੇਖ ਸਕਦੇ ਜੀ, 11-12 ਲੀਟਰ,
ਉਰਲਾ ਕੇ ਕੱਟੀ ਉਰਦੀ ਆ।
ਬਹਿ
11-12 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਹੈ। ਇਹਦਾ ਬੱਚਾ ਜਿਹੜਾ ਛੱਡਿਆ।
11 ਤੋਂ 12 ਤੋਂ 11 ਤੋਂ 12 ਦੇ ਵਿੱਚ ਨਾਲ ਬਹਿ, ਮੈਂ ਦੁੱਧ ਪਾ ਬੱਚੇ ਮੇਰਾ।
ਵਿਆਹ ਝੋਟੀ ਨਾਲ ਅਗਲੇ ਸਾਲ ਨੂੰ ਕੱਟ ਕੱਟ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ 12 ਹੀ ਬੜਾ ਜੇਗਾ।
ਕਿੰਨੇ ਦਿਨ ਹੋਏ ਸੂਈ ਨੂੰ ਉਤਰਾ?
ਇਹਨੂੰ ਸੂਈ ਨੂੰ ਕੋਈ 10 ਕੁ ਦਿਨ ਹੋ ਗਏ ਜੀ,
10 ਦਿਨ ਹੋ ਗਏ ਆ। ਠੀਕ ਹੈ ਜੀ।
12 ਹੀ ਬੜਾ।
ਪਤਾ ਗੱਲ ਕੀ, ਮੁੱਲ ਅਸੀਂ ਕਰਨਾ ਇਹਦਾ 8-9 ਕਿਲੋ ਵਾਲਾ
ਨਹੀਂ 8
ਅੱਛਾ
ਨਹੀਂ ਆ ਕਰਨਾ ਵਾ, ਪਰ ਦੁੱਧ ਮੈਂ ਕੋ 10 ਕਿਲੋ ਲੀਟਰ ਨਾਲ ਜਿਹੜਾ ਠੰਡਾ ਕਰਨਾ ਵਾ,
ਕਿਲੋ ਆ 9। ਹਾਂਜੀ ਹਾਂਜੀ।
ਅੱਛਾ
ਪਾਣੀ ਵਰਗਾ ਮਿਲ ਕੇ ਲੈ ਜੇ ਕੋਈ, ਤਸੱਲੀ ਕਰਕੇ ਖੜੇ ਚੋ ਚਵਾ ਕੇ ਹੋਵੇ ਭਾਵੇਂ ਵੱਧ, ਪਰ ਅਸੀਂ 10 ਕਿਲੋ ਕਹਿ ਕੇ
ਅੱਛਾ, ਜਿਹੜਾ ਘਰੋਂ ਪੱਕਾ ਚਵਾ ਹੀ ਦੇਣਾ ਕਿ।
ਲੀਟਰ ਨਾਲ ਜਿਹੜਾ ਮਿਣ ਕੇ ਖਾਣਾ ਕਿੰਨੇ, ਭਾਵੇਂ 4 ਡੰਗ ਲੀਟਰ ਮਾਰੇ।
ਤੇ ਇਹਦਾ ਮੁੱਲ ਕੀ ਰੱਖਣਾ ਫਿਰ?
ਬਾਕੀ ਇਹ ਨਹੀਂ ਗੱਲ ਹੈਗੀ ਵੀ ਅਸੀਂ ਆਖ ਦਈਏ ਵੀ ਹੁਣ ਇਸ ਵੇਲੇ 10 ਆ, ਆਨਲਾਈਨ ਕੋਈ 8, ਆਨਲਾਈਨ ਵੀ 10 ਹੀ ਹੋਊਗਾ,
ਅੱਛਾ ਅੱਛਾ, 10 ਪੱਕਾ ਦੁੱਧ।
ਮੁੜ ਕੇ ਫੋਨ ਤੇ ਕਹਿ ਜੇ ਕਿਸੇ ਨੂੰ ਵੀ 8 ਕਿਲੋ ਆ, 7 ਕਿਲੋ ਆ, ਉਹ ਨਹੀਂ ਗੱਲ ਹੋਊਗੀ।
ਅੱਛਾ,
10 ਕਿਹਾ ਤਾਂ 10 ਹੀ ਹੋਊ।
10 ਹੀ ਹੋਊਗਾ।
ਪੱਕਾ ਦੁੱਧ ਕੰਡੇ ਵਾਲਾ ਜਿਹੜਾ।
ਜਦੋਂ ਕੋਈ ਵੀਰ ਭਰਾ ਚੋਣ ਆਊਗਾ, ਜੇ 10 ਕਿਲੋ ਨਾ ਆਊਗਾ ਤੇ ਘੱਟ ਤਾਂ ਕਰੂਗੇ ਮੈਂ ਤੇ ਮੈਂ ਉਦਾਂ ਲਦਾਵਾਂਗੇ, ਪੈਸਾ ਨਹੀਂ ਕੋਈ ਵੀ ਲਵਾਂਗੇ,
ਅੱਛਾ, ਠੀਕ ਆ,
ਆਹ ਵੇਖੋ ਲੇਵਾ ਵੇਖ ਲਓ, ਮੈਂ ਝੋਟੀ ਦਾ ਪਸਮਾ ਕੇ ਕੱਢਦੀ
ਬਿਨਾਂ ਪੈਸਿਆਂ ਤੋਂ ਲਦਾਵਾਂਗੇ। ਥਣ ਗਾਲੇ ਥੋੜੇ ਛੋਟੇ ਰੱਖਦੀ ਆ,
ਠੀਕ ਹੈ।
ਪੂਰਾ।
ਇਹ ਜਦੋਂ ਪਸਮਦੀ ਤਾਂ ਪੂਰੀ ਮੁੱਠਾਂ ਜਾਣਗੇ।
ਚਲੋ ਬੱਚਾ ਲਾ ਕੇ ਦਿਖਾ ਦਿਓ ਇਹਦਾ ਫਿਰ।
ਇਹਦਾ ਵੀ ਬੱਚਾ ਲਾ ਦਿੰਦੇ ਆ।
ਲਾ ਦਿੰਦੇ ਆ।
ਇਹ ਆਹ ਪਸਮੀ
ਤੇ ਇਹਦਾ ਕੀ ਰੱਖਣਾ ਮੁੱਲ?
ਇਹਦੀ
ਇਹਦਾ ਮੁੱਲ ਛੋਟਾ ਹੀ 66,000 ਦੇ ਦਾਂਗੇ, 66,000 ਦੇ ਦਾਂਗੇ।
66,000 ਦੀ। ਕਰਨਾ ਵਿੱਚ ਮਾਨਤਾ ਨਾਲ
ਉਹਦੇ ਵਿੱਚੋਂ 1000 ਛੋਟ ਕਰਾਂਗੇ, 65 ਦੀ ਦੇ ਦਾਂਗੇ।
65 ਦੇ ਦਾਂਗੇ।
65,000 ਦੀ ਦੇ ਦੋਗੇ।
ਬਾਕੀ ਝੋਟੀ ਵੇਖ ਲਓ,
ਹਾਂਜੀ, 65 ਦੇ ਦਾਂਗੇ। ਆਹ ਵੇਖੋ,
ਠੀਕ ਹੈ ਜੀ।
ਪਸਮਾਈ ਮੈਂ ਕਿਹਾ ਝੋਟੀ ਆਹ ਵੇਖੋ ਬਾਬਾ ਜੀ,
ਪਾਲੇ ਬਦਮਾ ਪਾਲੇ ਬਣਾ
ਹੁਣ ਜਿਹੜੀ ਆ ਤੀਸਰੇ ਨੰਬਰ ਤੇ ਆ,
ਆਹ ਵੇਖਿਓ ਬਾਬਾ ਜੀ, ਆਇਓ ਮੜਾ ਇੱਧਰ।
ਆ ਵੀ ਜਿਹੜੀ ਪਸਮ ਗਈ, ਇੱਕ ਵਾਰੀ ਪਹਿਲਾਂ ਇਹਦਾ ਤੁਹਾਨੂੰ ਚਵਾ ਦਿਖਾ ਦਈਏ।
ਆਹ ਵੇਖੋ ਥਣ ਲੇਵਾ ਕੱਟੀ ਦਾ, ਥਣ ਬਹੁਤ ਹਲੋ ਕਰ ਕੱਢਦੀ ਆ ਇਹ।
ਆ ਪਹਿਲਣ ਝੋਟੀ ਆ ਜਿਹੜੀ,
ਆਹ ਵੇਖੋ, ਵਾਹ,
ਕੋਈ ਔਲ ਨਹੀਂ ਆ।
ਬਹੁਤ ਠੰਡੀ ਆ।
ਮੈਂ ਨਾ ਵੀ ਬਹੁਤੀ ਰਾਣੀ ਕੱਟੀ ਤੇ
ਪਹਿਲਣ ਝੋਟੀ ਜਿਹਦਾ 56,000 ਮੁੱਲ ਆ ਜਿਹੜਾ। ਠੀਕ ਹੈ ਜੀ।
ਬਹੁਤ ਜ਼ਿਆਦਾ ਠੰਡੀ ਆ, ਮਤਲਬ ਕਿ ਕੋਈ।
ਥਣ ਵੀ ਜਿਹੜਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਹਾਂਜੀ,
ਤੇ ਇਹਦਾ ਵੀ ਬੱਚਾ ਲਾ ਕੇ ਕਰੀ ਤੁਹਾਨੂੰ ਦਿਖਾ ਦਿੰਦੇ ਆ। ਓਨਾ ਚਿਰ ਤੁਹਾਨੂੰ ਆ ਜਿਹੜੀ 3 ਨੰਬਰ ਤੇ ਝੋਟੀ ਆ ਵੀ ਤੁਹਾਨੂੰ ਦਿਖਾ ਦਈਏ।
ਦੂਜਾ ਸੂਆ ਝੋਟੀ ਆ, ਜਾਤ ਨਸਲ ਵੇਖ ਲਓ ਕਿੱਡੀ ਜਾਤ ਵਾਲੀ ਜੇ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਕੋਈ ਅੱਜ ਤੀਜਾ ਦਿਨ ਆ, ਨਾੜੂ ਨਾਲ ਹੈ ਬੱਚੇ ਦਾ।
ਪਰਸੋਂ ਦੀ ਸੂਈ ਜੀ, ਪਰਸੋਂ ਦੀ ਸੂਈ, ਪਰਸੋਂ, ਹਾਂ ਪਰਸੋਂ ਦੀ ਸੂਈ।
ਤੀਸਰਾ ਦਿਨ, ਪਰਸੋਂ ਦੀ ਸੂਈ ਆ। ਤੇ ਇਹਦਾ ਵੀ ਦੇਖ
ਇਹਦੇ ਤੋਂ 9 ਲੀਟਰ ਕੋਈ ਦੁੱਧ ਕਹਿੰਦੇ, ਕੋਈ ਬੋਲਾ ਕਹਿੰਦੇ, ਸਾਫ ਹੀ ਕੀਤੀ ਹੈ।
9 ਲੀਟਰ ਬੋਲਾ ਜਿਹੜਾ ਇਹਦੇ ਕੋਲ ਤਿਆਰ ਆ ਕਹਿੰਦੇ।
ਕੋਈ ਬੋਲਾ ਕਹਿੰਦੇ, ਕੋਈ ਦੁੱਧ ਕਹਿੰਦੇ, ਤੇ ਸਾਫ ਤੇ ਸ਼ਕੀਨ ਤੇ ਵੱਡੀ ਆ।
ਤੇ ਇਹ ਵੀਰ ਜੀ ਕਿੰਨਾ ਦੁੱਧ ਚਵਾਈ ਜਾਊਗੀ?
ਇਹਦੇ ਕੋਲ ਅਸੀਂ ਤੇ ਆਨੇ ਵੀ 11 12 ਕਿਲੋ ਚਾਹੀਦਾ ਚੋਣ, ਜਿਹੜੇ ਹਿਸਾਬ ਨਾਲ ਵਜਨ ਵਜਨ ਕੱਟੀ ਕਾਲੀ ਕੁਲੀ ਬੜੀ ਆ,
ਬਾਕੀ ਕੱਦ ਕਾਠ ਚੰਗਾ, ਸੋਹਣੀ ਸੁਨੱਖੀ ਝੋਟੀ ਆ ਜਿਹੜੀ।
ਐ ਕਿਸੇ ਵੱਲੋਂ ਖੁੰਝੀ ਨਹੀਂ ਹੈਗੀ, ਅੱਖ ਵੀ ਕਾਲੀ ਆ।
ਚਲੋ ਜਿੰਨੇ ਕਿ ਅਸੀਂ ਪੈਸੇ ਮੰਗਣੇ ਨਾ,
ਅੱਛਾ,
ਉਹ ਚਲੋ
ਪੈਸੇ ਤੁਹਾਨੂੰ ਦੱਸਿਆ ਵੀ 8-9 ਕਿਲੋ ਵਾਲੇ ਮੰਗਣੇ ਆ, ਪਰ ਦੁੱਧ 10 ਕਿਲੋ ਮਹੀਂ ਦੇਈ ਜਾਵੇ ਤਾਂ ਬੜਾ ਵਾ, 10 ਹੀ ਗਿਣੋ ਤੁਸੀਂ।
ਬਾਕੀ ਕੱਦ ਕਾਠ ਬੋਡੀ weight ਜਿਹੜਾ ਇਹਦਾ ਵੀ ਚੰਗਾ ਵਾ।
ਬਾਕੀ ਚਵਾ ਪਸਮਾ ਦੀ ਚੰਗੀ ਆ।
ਇਹਦਾ ਬੱਚਾ ਆਹ ਜੇ ਨਾੜੂ ਵਾਲਾ ਵਿਖਾ ਦਿਓ।
ਆਹ ਬੱਚਾ ਕੱਟੀ ਆ,
ਆਹ ਦੇਖ ਸਕਦੇ ਇਹਦਾ ਵੀ ਬੱਚਾ ਜਿਹੜਾ ਛੱਡਿਆ ਥੱਲੇ।
ਆਹ ਵੇਖੋ ਬਾਬਾ ਜੀ, ਇਹਦੇ ਮਗਰ ਆ
ਇਹਦੇ ਮਗਰ ਕੀ ਜੇ?
ਇਹਦੀ ਕੱਟੀ ਜਾਂ ਤਾਜੀ ਨਾੜੂ ਨਾਲ ਗੱਲਾਂ ਵੇਖੋ,
ਕੱਟੀ ਜੋ। ਆਹ ਵੇਖੋ,
ਆਹ ਦੇਖ ਸਕਦੇ ਨਾਲੋਂ ਜਿਹੜਾ ਤਾਜ਼ੀ ਹੈ।
ਆਹ ਨਾੜੂ ਨਾਲ
ਬੱਚੇ ਸਾਰੇ ਨਾੜੂ ਤੇ ਹੀ ਆ।
ਠੀਕ ਹੈ ਜੀ। ਬਾਕੀ ਮੇਨ ਵਾਧਾ ਇਹ ਸਾਰੀਆਂ ਸੂਈਆਂ ਸਵਾਈਆਂ ਵਾ।
ਆਹ ਵੇਖੋ, ਸੂਈਆਂ ਤਸੱਲੀ ਕਰੇ ਕੋਈ
ਲਿਆ ਬੰਨੋ ਇਹਨਾਂ ਵੀ ਫਿਰ।
ਹੈ ਵੀ।
ਇਹ ਵੀ ਕੋਈ 10-12 ਲੀਟਰ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਵੀਰ ਜੀ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਇਹਦਾ ਛੋਟਾ ਜਿਹਾ ਮੁੱਲ
ਇਹਦਾ ਵੀ ਮੁੱਲ ਨਿਕਾ ਜਾਈ ਆ, ਵੱਡਾ ਨਹੀਂ ਕਰਨਾ।
ਕਿੰਨਾ ਕੁ? ਕਿੰਨਾ ਕੁ?
ਇਹ ਵੀ ਜਿੱਦਾਂ 66,000 ਦੀ, 66,000 ਦੀ, ਇਹ ਚੋਂ 1000 ਛੋਟ, 65 ਦੀ ਹੋ ਗਈ, 65 ਪੂਰੀ ਦੀ।
66,000 ਦੀ ਵਿੱਚੋਂ ਕਰਦੀ 1000। ਅੱਛਾ, 65 ਪੂਰੇ ਦੀ। ਠੀਕ ਹੈ ਜੀ,
ਭਾਵੇਂ 70 ਦੀ ਵੇਚ ਲਓ, ਨਹੀਂ 75 ਦੀ ਵੇਚ ਲਓ, ਪਰ ਚਲੋ ਸਾਨੂੰ ਮਿਲੀ ਆ।
ਠੀਕ ਹੈ। ਬਾਕੀ ਇਹ ਹੈ ਕਿ ਦੁੱਧ ਜਿਹੜਾ ਆਪਾਂ ਦੱਸਣੇ ਬਿਲਕੁਲ ਕੰਡੇ ਵਾਲਾ ਜਿਹੜਾ ਕਿਸੇ ਨੇ ਚੋ ਹੀ ਲੈਣਾ ਵਾ।
ਜੀ। ਹਾਂਜੀ ਹਾਂਜੀ, ਇੱਕ ਮਿੰਟ ਖੜੋ।
ਲੀਟਰ ਨਾਲ ਮਿਲ ਕੇ ਦੇਵਾਂਗੇ। ਇਹਦੇ ਕੋਲ 8 ਕਿਲੋ ਦੇ ਲਾਗੇ ਬੰਨੇ ਬੋਲਾ ਹੋਊਗਾ ਨਾ ਓਏ,
ਅੱਛਾ
ਕਿਹਦੇ ਕੋ 9 ਲੀਟਰ ਹੋਊਗਾ।
ਇਹਦੇ ਕੋਲ ਚਲ 8 ਗਿਣੋ ਤੁਸੀਂ, 8 ਕਿਲੋ ਲੀਟਰ ਵਾਲਾ ਬੋਲਾ ਹੋਊਗਾ ਤੇ 2 ਕਿਲੋ ਵੀ ਨਾ ਵਧੂ ਇਹ।
ਅੱਛਾ ਅੱਛਾ, 8-9 ਲੀਟਰ ਜਿਹੜਾ ਮੌਕੇ ਤੇ ਹੈਗਾ ਵਾ। ਠੀਕ ਆ। ਬਾਕੀ ਤਾਜੀ ਸੂਈ ਆ ਜੇ, ਸੋਹਣੀ ਸੁਨੱਖੀ ਝੋਟੀ ਆ।
ਹਾਂਜੀ ਤਾਜੀ ਸਹੀ ਆ। ਹਾਂਜੀ
ਇਹਦੇ ਵੀ ਥਣ ਦੇਖ ਸਕਦੇ ਜੀ।
ਆਹ ਵੇਖੋ ਹੁਣ ਥਣ ਬੜਾ, ਮਤਲਬ ਕਿ ਇਹ ਜਿਆਦੀ ਤਾਂ ਪਹਿਲਾਂ ਨਹੀਂ ਤਾਂ ਯਾਦ ਕਿਸੇ ਨੂੰ ਯਾਦ ਵੀ ਥਣ ਨਹੀਂ ਖੜਦੀ, ਥੋੜਾ ਥਣ ਛੋਟਾ ਰੱਖਦੀ, ਪਸਮ ਦੀ ਪਸਮ ਆ ਕੇ ਪੂਰਾ ਕਰਦੀ ਹੈ।
ਠੀਕ ਹੈ ਜੀ। ਚਲੋ ਦਿਖਾ ਦਿਓ ਚਵਾ ਫਿਰ ਇੱਕ ਵਾਰੀ।
ਆਹ ਵੇਖੋ ਹੁਣ
ਚਵਾ ਦੀ ਨਹੀਂ ਮਾੜੀ ਹੋ ਕੋਈ ਵੀ।
ਹਾਂ ਦੇਖ ਸਕਦੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ।
ਆ ਅਗਲੇ ਥਣਾਂ ਦਾ
ਤੇ ਆ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਦੁੱਧ ਵੀ ਠੰਡਾ ਕਰਕੇ ਲੀਟਰ ਨਾਲ ਜਿਹੜਾ ਪਾਣੀ ਵਰਗਾ 10 ਕਿਲੋ ਇਹਦੇ ਕੋਲ ਹੁਣ ਐ ਹੁਣ ਦੀ
ਠੀਕ ਹੈ ਜੀ,
11 12 ਕਿਲੋ ਵੀ ਹੋ ਸਕਦਾ ਵਾ ਤੇ 9 ਨਹੀਂ ਹੋਊਗਾ।
ਘੜੀ
ਠੀਕ ਹੈ ਜੀ।
ਹਾਂਜੀ
ਤੇ ਇਹਨਾਂ ਦੋਵਾਂ ਦਾ ਜਿਹੜਾ 65-65 ਹਜ਼ਾਰ ਮੁੱਲ ਆ, ਭਾਵੇਂ ਜਿਹੜੀ ਕੋਈ ਮਰਜ਼ੀ ਲੈ ਜੇ।
ਹਾਂਜੀ,
ਜਿਹੜੀ ਮਰਜ਼ੀ ਦੇ ਲਈ 1 ਨੰਬਰ 2 ਨੰਬਰ ਕਰਕੇ
ਠੀਕ ਹੈ ਜੀ।
ਬਾਕੀ ਵੇਖੋ ਖੁੱਡਿਆਂ ਖੱਡਿਆਂ ਤੋਂ ਐ ਵੇਖੋ ਇੱਧਰ
ਜਿਹੜਾ ਮਰਜ਼ੀ ਰੱਖ ਸਕਦਾ,
ਚੜਾਈ 'ਚ ਆ ਜਿਹੜੀਆਂ ਮੱਝਾਂ।
ਪੂਰੀਆਂ ਸਿੱਧੀਆਂ ਗਾਡਰ ਵਰਗੀਆਂ ਝੋਟੀਆਂ ਵਾਂਗੇ।
ਪੂਰੀਆਂ ਸਾਫ ਆ।
ਬਾਕੀ ਸੋਹਣ ਪੁਣਾ ਵੀ ਹੈਗਾ ਵਾ, ਜਿਹੜੀਆਂ ਸੋਹਣੀਆਂ ਵਾ ਝੋਟੀ।
ਬੋਲ ਲੋਨ ਬਣਾ ਹਾਂ ਸ਼ਕੀਨ ਆ, ਨਿੱਕੇ ਸਿੰਘ ਦੀਆਂ ਵਾ, ਇਹ ਵੀ ਸਿੰਘ ਸੁੰਗਾ।
ਹਾਂਜੀ ਹਾਂਜੀ। ਹੁਣ
ਇਹ ਦੂਜਾ ਸੂਆ ਝੋਟੀ ਸੂਈ, ਇਹਨੂੰ ਅੱਜ ਤੀਜਾ ਚੌਥਾ ਦਿਨ ਆ ਵੀ, ਪਰ ਕੱਟੀ ਮਰ ਗਈ ਉਹ।
ਅੱਛਾ, ਕੱਟੀ ਮਰ ਗਈ ਇਹਦੇ ਉਹ।
ਉਹ ਕੱਟੀ ਮਰ ਗਈ ਜੀ, ਕੱਟੀ ਨੂੰ ਅੱਜ ਨਾ ਹੋ ਗਈ ਹਵਾ ਗਈ ਤੇ ਬਥੇਰਾ ਅਸੀਂ ਆਪਣਾ ਯਤਨ ਕੀਤਾ ਜਿੰਨੇ ਕੁ ਜੋਗੇ ਹਾਂ, ਤੇ ਪਰ ਨਹੀਂ ਸਾਡੇ ਵੱਸੋਂ ਗੱਲ ਬਾਹਰ ਹੋ ਗਈ।
ਅੱਛਾ ਅੱਛਾ, ਨਹੀਂ ਬਚੇ।
ਆਹ ਵੇਖੋ, ਨਾੜੂ ਵੀ ਨਾਲ ਹੀ ਅਜੇ। ਅੱਜ ਤੀਜਾ ਦਿਨ ਬੌਲਾ ਬਣਦਾ ਮੇਰੇ ਹਿਸਾਬ ਨਾਲ।
ਤਾਜੀ ਆ ਦੇਖ ਸਕਦੇ।
ਬਾਕੀ ਸੀਲ ਸਲਾਗ ਬੜੀ ਆ, ਭਾਵੇਂ ਥੱਲੇ ਨਾ ਇਦਾਂ ਬਹਿ ਜਾਓ, ਉਦਾਂ
ਇਹਦਾ ਵੀ ਆ ਦੇਖ ਸਕਦੇ, ਇਹਦਾ ਵੀ ਨਾੜੂ।
ਆਹ ਵੇਖੋ, ਇਦਾਂ ਬਹਿ ਜਾ ਹੁਣ।
ਇਦਾਂ ਬਹਿ ਜਾਓ ਭਾਵੇਂ ਥੱਲੇ,
ਆ ਦੇਖ ਸਕਦੇ।
ਉਦਾਂ ਇਹਦੀ ਭੂਸ਼ੀ ਵੀ ਅਸੀਂ ਬਣਾਉਣ ਲੱਗੇ ਹਾਂ।
ਲੱਤ ਨਹੀਂ ਮਾਰਦੀ।
ਬੂਸ਼ੀ ਵੀ ਕਹਿੰਦੇ ਕਿ ਬਣਾ ਦਿਆਂਗੇ ਇਹਦੀ।
ਇਹਦੀ ਭੂਸ਼ੀ ਬਣਾ ਦਿੱਤੀ ਉਤਾਂ। ਆ ਵੇਖੋ ਇਦਾਂ ਨਾ ਜਿੱਦਾਂ ਮਰਜ਼ੀ ਬਹਿ ਜਾਓ।
ਆਹ ਦੇਖ ਸਕਦੇ, ਆਹ ਦੇਖ ਸਕਦੇ, ਭਾਵੇਂ ਇਦਾਂ ਹੀ ਧਾਰਾ ਮਾਰ ਲਓ।
ਹੁਣ ਡੋਕਾ ਤੱਕ ਥੱਲੇ ਹੈਗਾ ਉਹੀ ਆ, ਇਹਨੇ ਪਾਸੇ ਬਹਿਣਾ ਹੋਣੀ
ਹੁਣ ਤੇ ਕੋਈ ਪਸਮੀ ਨਹੀਂ ਹੈ ਕਿ ਡੋਕਾ ਡੱਕਾ ਹੀ ਆ ਜਿਹੜਾ।
ਅਭੀ ਬਹਿਣ ਪਾਸੇ ਬਹਿਣਾ ਵਾ,
ਠੀਕ ਹੈ, ਚਲੋ ਕੋਈ ਗੱਲ ਨਹੀਂ, ਰਹਿਣ ਤੋਂ ਨਾ ਪਸਮਾ ਹੋਵੇ।
ਇਹਨੇ ਪਾਸੇ ਬਹਿਣਾ ਹੋਣੀ ਠੀਕ ਆ ਉਦਾਂ।
ਬਾਕੀ ਵੱਡੀ ਸਾਫ ਸੁਥਰੀ ਬੜੀ ਆ।
ਸੀਲ ਸਲਾਗ ਹੈ ਜਿਹੜੀ, ਕੱਦ ਕਾਠ ਦੀ ਜਿਹੜੀ ਇਹ ਵੀ ਚੰਗੀ ਹੈ, ਸੋਹਣੀ ਸੁਨੱਖੀ ਝੋਟੀ ਹੈ, ਦੂਸਰਾ ਸੂਆ।
ਦੂਜਾ ਸੂਆ ਵਾ। ਦੁੱਧ ਹੁਣ ਇਹਦੇ ਥੱਲੇ ਵੀ 9 ਲੀਟਰ ਆ।
ਤੇ ਬੂਸ਼ੀ ਬਣਾ ਦੋਗੇ ਇਹਦੀ ਫਿਰ?
ਇਹਦੀ ਭੂਸ਼ੀ ਹੁਣੇ ਬਣ ਚੱਲੀ ਬਸ ਆ, 5-7 ਮਿੰਟ ਹੀ ਆ।
ਬੂਸ਼ੀ ਬਣ ਜਾਣੀ ਹੈ ਇਹਦੀ।
ਹਾਂ, ਐ ਲੈ ਜੀ ਬੱਚੇ ਖੋਲ ਦੇ ਅੱਗੋਂ।
ਬਾਕੀ ਪਿੱਠ ਪੁੜਾ ਇਹਦਾ ਵੀ ਜਿਹੜਾ ਠੀਕ ਆ, ਸੋਹਣੀ ਸੁਨੱਖੀ ਝੋਟੀ।
ਇਹ ਝੋਟੀ ਦੀ ਪਿੱਛੋਂ ਸਾਨੂੰ 12 ਕਿਲੋ ਦੀ ਗਰੰਟੀ ਆਈ ਆ। ਪਹਿਲੇ ਸੂਏ 12 ਕੱਢਿਆ ਨੇ।
ਅੱਛਾ, ਠੀਕ ਹੈ।
ਆਪਣੇ ਲਾਗੋਂ ਉਹਨੇ ਲਈ ਆਪਾਂ ਇਹ।
ਆਪਣੇ ਲਾਗੋਂ ਬੰਨੇ, ਆਪਣੇ ਵੇਖੇ ਦੇ ਇੱਥੇ ਬੰਦੇ ਕੋਲ ਲਈ ਆ।
ਤੇ ਇਹ ਉਤਰਾ ਕਿੰਨਾ 12 ਚ ਆਈ ਜਾਊਗੀ ਫਿਰ?
ਲੀਟਰ ਵਾਲਾ ਚਵਾਊਗੀ ਇਹ।
ਅੱਛਾ
ਚਲੋ 12 ਇੰਚ ਵਾਧੂ, ਅਸੀਂ 10 ਗਿਣ ਕੇ ਲੈ ਲਏ ਕੋਈ।
ਅੱਛਾ, ਤੇ ਇਹਦਾ ਮੁੱਲ
ਨਹੀਂ
ਇਹਦਾ ਮੁੱਲ ਵੀ ਨਿੱਕਾ ਹੀ ਕਰ ਦੇਣਾ ਹੁਣ
ਕਿੰਨਾ?
ਨਹੀਂ, ਉਹ ਜੇ 8-9 ਕਿਲੋ ਦੁੱਧ ਮੈਂ ਥੱਲੇ ਹੋਣੇ ਆ, ਲੀਟਰ ਵਾਲਾ ਵਾ ਹੁਣ ਇਸ ਥੱਲੇ।
ਹੈਗਾ ਵਾ। ਚਲ ਕੋਈ ਨਹੀਂ, 10 ਹੀ ਦੱਸੋ ਤੁਸੀਂ, 10 ਕਿਲੋ ਗਿਣ ਕੇ ਲੈ ਲਏ ਕੋਈ।
ਤੇ ਮੁੱਲ ਇਹਦਾ?
ਮੁੱਲ ਇਹਦਾ
ਬਸ ਮਾਈ ਜੇ।
ਪਸਮ ਗਈ ਜੇ ਇਸ ਤਰ੍ਹਾਂ ਹੀ?
ਪਸਮ ਆਈ ਦੇ ਲਓ। ਆਹ ਦੇਖੋ ਪਸਮ ਆਈ ਹੈ, ਸੀਲ ਬੜੀ ਆ।
ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਪਸਮ ਜਾਂਦੀ ਆ।
ਆਹ ਵੇਖੋ ਪਸਮ ਵੀ ਹੈ, ਠੋਕ ਚੱਲੀ ਹੈ ਪੂਰੀ।
ਠੀਕ ਹੈ, ਠੀਕ ਹੈ,
ਹਾਂ ਬਾਂਹ ਠੋਕ ਗਈ ਜੇ।
ਇਹ ਵੱਡੀ ਬਾਕੀ ਥਣ ਲੇਵੇ ਵਾਲੀ ਮੈਲਾ ਮਾਰਨਾ, ਇਹ ਬੋਲਾ ਬਣ ਡਿਆ ਵਾ।
ਬਸ ਠੀਕ ਹੈ ਜੀ, ਪੂਰੀ ਪਸਮ ਗਈ।
ਆਹ ਵੇਖੋ ਪਸਮ ਵੀ ਫੁੱਲ ਪੂਰੀ। ਆਹ ਵਿਖਾ ਲਓ ਬਾਬਾ ਜੀ ਸਾਨੂੰ ਅੱਗੇ ਅੱਗੇ। ਚਲੋ ਭੈਣ ਭਰਾ ਦੇ ਸਕਦਾ ਵਾ।
ਹਾਂ, ਦੇਖ ਸਕਦੇ ਜੀ।
ਆਓ ਜੀ, ਕੋਈ ਮਤਲਬ
ਹਾਂਜੀ ਪਸਮ ਵੀ ਹੈ।
ਤੇ ਕਿੰਨੇ ਦੀ ਦੇ ਦਈਏ ਜਾਇਜ਼ ਜੀ ਇਹ ਵੀ?
ਇਹਦਾ ਹੁਣ ਮੁੱਲ ਨਹੀਂ ਕਰ ਦੇਣਾ।
ਛੋਟੀ ਜਿਹੀ ਕੀਮਤ ਦੇ ਜੀ।
ਕਿੰਨਾ?
ਇਹ ਪਿਛਲੀ ਵੀਡੀਓ ਚ ਨਾ ਪਾਈ ਸੀ, ਕਿਸੇ ਨੇ ਲਈ ਸੀ, ਰੁਪਈਆ 1000 ਕਸਾਈ ਦਿੱਤੀ ਸੀ ਤੇ ਉਹ 2 ਦਿਨ ਆ ਨਹੀਂ ਤੇ ਕੱਲ ਆਉਣਾ ਸੀ ਤੇ ਕੱਲ ਫਿਰ ਇਕੱਠੀ ਚੱਲੀ ਫੋਨ ਕਰਤਾ ਵੀ ਭਰਾ ਇਕੱਠੇ ਚੱਲੀ ਨਾ ਆਵੀਂ।
ਅੱਛਾ ਅੱਛਾ,
ਅੱਗੇ ਵੀ ਕੀ,
ਤੇ ਹੁਣ ਇਹ ਦੇ ਦਾਂਗੇ 66,000 ਦੀ।
66,000 ਦੀ ਇਹ।
ਅੱਗੇ 70 ਦੇਗੀ, ਇਹ 64 ਦੀ ਦੇ ਦਾਂਗੇ।
ਅੱਛਾ, ਇੱਕੋ ਰੇਟ ਹੀ ਚੱਲਣ ਦੇ
ਆ ਹੁਣ ਦੇ ਦਾਂਗੇ, ਕੋਈ ਗੱਲ ਨੀ। ਹੁਣ ਘਰ ਜੂ, ਹੁਣ ਘਰ ਜੂ ਜਾਂ ਦੋ ਜਾਂ ਉੱਥੇ
ਕਿ ਜਿਹੜੀ ਮਰਜ਼ੀ ਕੋਈ ਲੈ ਜੇ।
ਜਿਹੜੀ ਮਰਜ਼ੀ ਕਰਾ ਕੋਈ ਗਾ ਹੋਲਾ
ਤੇ ਹੁਣ ਆ ਜਿਹੜੀ ਆ
ਇਹਦੇ ਕੋਲ 9 ਲੀਟਰ ਦੁੱਧ ਆ।
9 ਲੀਟਰ ਤਿਆਰ ਆ।
ਇਹਦੇ ਮਗਰ ਕੱਟੀ ਬੜੀ ਸ਼ਾਨਦਾਰ ਹੈ, ਤੁਹਾਨੂੰ ਵਿਖਾਲਦੇ ਆ।
ਅੱਛਾ,
ਹਾਂਜੀ, ਤੇ ਇਹ ਤੀਜਾ ਸੂਆ ਮੈਂ ਆ ਇਹ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀ ਕੋਈ 20-25 ਦਿਨ, ਮਹੀਨਾ ਗਿਣ ਲਏ ਕੋਈ ਬੱਚਾ ਇਹਦੇ ਮਗਰ ਆ। ਨਹੀਂ ਬੱਚਾ ਫੜ ਕੇ ਤੇ ਵੇਖਣ ਨੂੰ ਦੂਜਾ ਸੂਆ ਵੀ ਜਾਪਦੀ, ਪਰ ਤੀਜਾ ਵਾ।
ਅੱਛਾ, ਹਾਂ, ਦੇਖ ਸਕਦੇ ਜੀ, ਤੀਸਰਾ ਸੂਆ ਆ, ਵੇਖਣ ਨੂੰ ਕਹਿੰਦੇ ਭਾਵੇਂ ਦੂਸਰਾ ਵੀ ਕਹਿ ਦੋ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ ਵੀਰ ਜੀ?
ਦੁੱਧ 9 ਲੀਟਰ ਤੇ ਪਾਣੀ ਵਾਲਾ, ਤੇ ਪਿੱਠ ਪੁੜੇ ਦੀ ਐ ਕੱਟ ਘਵਾੜ ਪੂਰੀ ਵੇਖੋ ਕਿਦਾਂ
ਅੱਛਾ,
ਐ ਕੋਈ ਗੱਲ ਨਹੀਂ ਤੇ ਸਾਫ ਹੈ ਜਿੰਨੀ ਹੈਗੀ ਆ, ਸਿਰ ਮੂੰਹ ਸਾਰਾ ਪੂਛ ਪਾਛ ਥਾਣ ਦੇ ਵਿੱਚ ਪੂਰੀ ਖਬਰਦਾਰ ਬਹਿਵਾਂਗੇ।
ਐਨ ਓਕੇ ਆ। ਬਾਕੀ ਵੇਖੋ ਐ ਸਾਰੇ ਪਾਸਿਓਂ ਗੋਲ ਆ, ਕੋਈ ਇਹਦਾ ਕਦੇ ਅਸੀਂ ਸਿੰਗ ਨਹੀਂ ਬਣਾਇਆ, ਜੋ ਕਿਸੇ ਵੀ ਡੰਗਰ ਦਾ ਅਸੀਂ ਕਦੀ ਬਣਾਇਆ ਨਹੀਂ ਸਿੰਗ, ਜੇ ਜਿੱਦਾਂ ਆਈ ਉਦਾਂ ਹੀ।
ਲੈ ਜਾਓ ਜੀ।
ਅਸੀਂ ਨਹੀਂ ਸਿੰਘ ਕਦੀ ਛੇੜਿਆ, ਜੋ ਪਿੱਛੋਂ ਆ ਗਿਆ ਰੱਸਾ ਬਦਲਦੀ ਗਈ ਬਦਲਦੀ ਗਈ ਤੇ ਕਈ ਰੱਸੇ ਬਦਲ ਚੱਲ ਚੱਲ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹਦੇ ਕੋਲ ਕਿੰਨਾ ਦੁੱਧ ਪੱਕਾ ਦੱਸਿਆ ਜੀ?
ਇਹਦੇ ਕੋਲ 9 ਲੀਟਰ ਦੇ।
9 ਲੀਟਰ ਆ।
ਆ ਇੰਨਾ।
ਤੇ ਇਹਦਾ ਮੁੱਲ
ਇਹਦਾ ਵੀ ਮੁੱਲ ਛੋਟਾ ਜਿਹਾ ਹੀ ਆ।
ਕਿੰਨਾ?
60,000 ਚ ਵੀ ਦੋ ਛੱਡ ਦਾਂਗੇ, 58 ਦੀ ਦੇ 58,000 ਦੇ ਦਾਂਗੇ, ਹੋਰ 500 ਛੋਟ ਕਰ ਦਾਂਗੇ।
58,000 ਦੀ। ਮੌਕੇ ਤੇ ਹੋਰ ਕਰ ਦੇਣਾ ਮਨ।
ਚੱਲ ਫੋਨ ਤੇ ਵੀ ਕਰ ਦਾਂਗੇ ਕੁਝ।
ਠੀਕ ਹੈ, ਚਲੋ ਕੋਈ ਫੋਨ ਲਾਵੇ।
ਇਹ ਵੀ ਤਾਜੀ ਸੂਈ, ਮੈਂ ਕੱਟੀ ਮਗਰ ਦੇ।
ਇਹ ਅੱਛਾ,
ਸੂਈ ਮਹੀਨੇ ਦੀ ਆ ਇਹ, ਮਹੀਨੇ ਲਗਭਗ ਸੂਈ ਆ ਦੀ, ਤੁਹਾਨੂੰ ਵੇਖੀ ਆ, ਸੂਈ ਮਹੀਨੇ ਦੇ ਲੱਗ ਛਾਗੇ ਆ।
ਠੀਕ ਹੈ, ਠੀਕ ਹੈ।
ਪਰ ਇਸੇ ਮਹੀਨੇ ਦਾ ਪਹਿਲਾਂ 80,000 ਰੁਪਏ ਲੱਗਦਾ ਸੀ ਜਿੱਥੋਂ ਆਪਾਂ ਲਈ ਜੇ, ਤੇ ਉਹਨਾਂ ਦੀ ਮਹੀਨਾ ਵੀ 5 ਦਿਨ ਚਵਾਈ ਹੋਣਾ,
ਅੱਛਾ, ਹਾਂਜੀ,
ਬਾਕੀ ਹੁਣ ਵੀ ਭਾਵੇਂ ਮਹੀਨੇ ਦੀ ਸੂਈ ਆ, ਬੱਚਾ ਇਹਦੇ ਮਗਰ ਆ, ਕੋਈ ਇੰਨੇ ਦੀ ਦਊ ਨਹੀਂ ਮੈਂ ਇਹ ਜਿੱਦਾਂ ਦੀ ਮੈਂ ਵਾ,
ਅੱਛਾ, ਠੀਕ ਹੈ।
ਹੁਣ ਵੀ ਦਊ ਨਹੀਂ ਕੋਈ ਜਿੱਦਾਂ ਦੀ
ਚਲੋ ਇਹਦੇ ਵੀ
ਜਿੱਦਾਂ ਦੀ ਮੈਂ ਵਾ।
ਇਹ ਕਾਗਜ਼ ਵਰਗਾ ਪਿੰਡਾ ਵਾ।
ਕੱਟੀ ਆਪਾਂ ਦਿਖਾਵਾਂਗੇ ਹੁਣੇ, ਤੇ ਇਹਦੇ ਵੀ ਕੱਟੀ ਆਪਾਂ ਹੁਣੇ ਦਿਖਾ
ਹਾਂਜੀ,
ਆਹ ਵੇਖੋ ਕਿੱਡੀ ਚੌੜੀ ਬਾਂਹ, ਏਡੀ ਚੌੜੀ ਆ ਮੈਂ ਤੋਂ।
ਦਿਆਂਗੇ। ਠੀਕ ਹੈ ਜੀ। ਤੇ
ਤੇ ਆਹ ਮੈਂ ਨਾ ਤੀਜਾ ਸੂਆ ਵਾ, ਖੋਖ ਇਹਦਾ ਲੱਥਾ ਵਾ ਸਿੰਘ ਦਾ।
ਅੱਛਾ, ਇੱਕ ਪਾਸੇ ਦਾ ਸਿੰਗ ਟੁੱਟਾ ਵਾ ਜਿਹੜਾ ਇਹਦਾ।
ਹਾਂਜੀ, ਮਤਲਬ ਕਿ ਖੋਖ ਲੱਥਾ। ਬਾਕੀ ਐ ਦੁੱਧ ਇਹਨਾਂ 8 ਤੋਂ 9 ਦੇ ਵਿੱਚ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ? 8-9 ਲੀਟਰ ਜਿਹੜਾ ਇਹਦੇ ਕੋਲ ਵੀ ਤਿਆਰ ਹੈ।
ਤਾਜੀ ਸੂਈ, ਕੱਟੀ ਮਗਰ।
ਇਹਦੇ ਮਗਰ ਵੀ ਕੱਟੀ ਹੈ ਵੀ ਤਾਜੀ ਸੂਈ ਦੱਸਦੇ। ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਕੋਈ 10 ਦਿਨ ਹੋਏ।
10 ਦਿਨ ਹੋ ਗਏ ਸੂਈ ਨੂੰ।
ਇਹਦਾ ਅਸੀਂ ਮੁੱਲ ਉਹ ਕਰ ਦੇਣਾ ਵੀ ਹੁਣ ਜਿਹੜੀ ਲਈ ਨਾ ਕਿਸੇ ਨੇ, ਇਹਨੂੰ ਭਾਵੇਂ ਜਾ ਕੇ ਚੇਤ ਨੂੰ ਵੇਚ ਦੇ, ਇਹ ਤਾਂ 2-4 ਹਜ਼ਾਰ ਘਾਟਾ ਪਾ ਦੂਗੀ, ਫੇਰ ਵਿਕ ਜੇ।
ਅੱਛਾ, ਬਸ। ਅੱਛਾ ਅੱਛਾ, ਸਾਰਾ ਸੂਆ ਚੋ ਕੇ ਉਹਨੇ ਦੀ ਫੇਰ
ਸਾਰਾ ਸੂਆ ਚੋ ਕੇ ਫੇਰ ਵੇਚ ਲੈ, ਭਾਵੇਂ 2-4 ਹਜ਼ਾਰ ਘਾਟਾ ਕਰ ਜੂਗੀ।
ਕਿੰਨੇ ਕੁ ਦੀ ਦੇ ਦੇਣੀ ਜੇ?
50,000 ਦੇ ਦਾਂਗੇ, 50,000 ਦੇ ਦਾਂਗੇ, ਉਹ ਚੋਂ 1,000 ਛੋਟ ਕਰ ਦਾਂਗੇ।
50,000 ਦੀ। ਉਹ 'ਚ ਵੀ ਕੋਈ ਕਸਰ ਹੈਗੀ ਮੌਕੇ ਤੇ? ਅੱਛਾ, ਅੰਦਰ ਹੀ।
ਇਹਨੇ ਦੀ ਮੈਨੂੰ ਨਾ ਦੇਣੀ, ਇਹ ਕੋਈ ਗੱਲ ਨਹੀਂ, ਇਹਨੇ ਦੀ ਮੈਨੂੰ ਨਾ ਦੇਣੀ, ਉਹ ਚੋਂ 1000 ਛੋਟ ਕਰ ਦਾਂਗੇ।
ਠੀਕ ਹੈ, ਚਲੋ। ਬਾਕੀ ਥਾਣੇ ਦੇ ਕਰੀ ਲਾਗੇ ਤਾਂ ਦੇਖ ਸਕਦੇ ਜੇ। ਤੇ ਦੁੱਧ 8-9 ਲੀਟਰ।
ਦੁੱਧ ਵੀ ਇਹਦੇ ਕੋਲ 8 ਕਿਲੋ ਹੁਣ ਦੇ ਟਾਈਮ ਤੇ ਹੋਊਗਾ।
ਬਾਕੀ ਕੋਈ ਵੀਰ ਇਹ ਨਾ ਸੋਚੇ ਵੀ ਰੇਟ ਘੱਟ ਪਾਤਾ, ਕੋਈ ਫਾਲਟ, ਇੱਕ ਪੰਜਾਂ ਪੈਸਿਆਂ ਦਾ ਫਾਲਟ ਨਹੀਂ ਮੈਂ ਜਾਊਗਾ।
ਅੱਛਾ,
ਵੇਚਣੀ ਆ ਗੱਲ ਕਰਦੀ ਜੀ ਇਹ ਰਾਜੂ,
ਵੇਚਣ ਕਰਕੇ ਮੁੱਲ ਪਾਇਆ ਵੀ ਚਲੋ ਸਾਨੂੰ ਮਿਲੀ ਦੇ ਦੇਣੀ ਹੈ।
ਤੇ ਇਹ ਦੁੱਧ ਕਿੰਨਾ ਚਵਾਜੂ?
ਦੁੱਧ 10 ਕਿਲੋ ਲੀਟਰ ਵਾਲਾ ਜਾਊ ਮੈਂ।
10 ਲੀਟਰ ਇਹ ਵੀ ਚਵਾਈ ਜੇ।
ਹੁਣ ਦੀ ਘੜੀ 8 ਕਿਲੋ ਆ,
ਅੱਛਾ, ਠੀਕ ਹੈ ਜੀ,
ਹੁਣ ਦੀ ਘੜੀ 8 ਕਿਲੋ ਮੰਨ ਕੇ ਲਵੇ ਵੀ।
ਤੇ ਚਲੋ ਜੇ ਕੋਈ ਸੇਵਾ ਕਰੂ।
ਤੇ ਬਾਕੀ ਇਹ ਆ ਵੇਖੋ ਦੰਦ ਪੀੜ ਦੀ ਵੀ ਕਾਇਮ ਹੈ।
ਠੀਕ ਹੈ ਜੀ।
ਇੱਧਰ ਰੱਖੋ। ਇਹ ਨਾ ਕੋਈ ਵੀਰ ਆਖਦੇ ਵੀ ਖਰਿਆ 50,000 ਮੁੱਲ ਪਾਤਾ, ਖਰਿਆ ਕਿਤੇ ਉਹੋ ਜਿਹੀ ਸਿਆਲ ਤੇ ਖਰਿਆ ਬਹਿਣ ਵਾਲੀ ਜਾਂ ਪੂਛੋਂ ਫੜ ਕੇ ਠਾਣਨ ਵਾਲੀ ਜਾਂ ਉਹੋ ਜਿਹੀ ਗੱਲ ਨਹੀਂ ਹੋਈ ਕੋਈ।
ਅੱਛਾ, ਠੀਕ ਹੈ ਜੀ।
ਜਿੱਦਾਂ ਮਰਜ਼ੀ ਧੜਕ ਹੋ ਗਏ ਤੇ ਸੌਦਾ ਕਰੇ।
ਲਿਆ ਬੰਨੀਏ ਫਿਰ ਇਹਨਾਂ ਆਪਾਂ।
ਚੱਲ ਰਹਿਣ ਦੋ, ਕੋਈ ਨਹੀਂ, ਇੱਥੇ ਪਾਣੀ ਪੀ।
ਹਾਂ, ਦੇਖ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ, ਆਹ ਤੂੰ ਬਰਾਂਡਾ ਤੇ ਵੇਖੋ ਉਧਰ, ਉਹ ਬਰਾਂਡਾ ਵੇਖੋ ਜੀ।
ਇਹ ਬੱਚਾ ਵੀ ਇਹਦਾ ਉਹ ਤਾਜ਼ਾ, ਬੱਚੇ ਵਾਲੀ ਵੀ ਮੜੀ ਮਾਰ ਦਿਓ ਕੋਈ।
ਆ ਕੱਟੀ ਜੇ ਇਹਦੇ ਮਗਰ, ਆ ਕੱਟੀ ਆ ਜਿਹੜੀ ਤਾਜੀ ਆ, ਜੇ ਬਹੁਤੇ ਦਿਨ ਨਹੀਂ ਹੋਏ ਇਹਨਾਂ ਵੀ।
ਇਹ ਕੱਟੀ ਜਿਹਦੇ ਮਗਰ ਤਾਜ਼ੀ ਸੂਈ।
ਚਲੋ ਫਿਰ ਲੈ ਜਾਓ ਇਹਨਾਂ ਨੂੰ।
ਤੈਨੂੰ ਦੱਸਿਆ ਵੀ ਸਾਰਾ ਹੀ ਸਿਆਲ ਚੋਲੇ ਕੋਈ ਤੇ ਵਿਸਾਖੀ ਦੇ ਬਦਲੇ ਰੱਬ ਮਿਹਰ ਕਰੇ ਤੇ ਵੇਚਣ ਦੀ ਲੋੜ ਨਹੀਂ ਹੈ, ਮਹੀਂ ਗਾੜੀ ਬਣ ਜਾਣੀ ਕਿਤੇ ਬੁੱਢੜਿਆ ਤੇ ਗਾਂ ਫੇਰ ਵਧਣੀ ਘਟਣੀ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਜੇ ਕੋਈ ਚਾਹੇ ਦੁਬਾਰਾ ਨਵੀਂ ਪਾਉਣੀ ਆ ਤੇ ਫਿਰ 2-4 ਹਜ਼ਾਰ ਘਾਟਾ ਵਾਧਾ ਕਰੇ ਫੇਰ ਵੇਚ ਲੈ।
ਠੀਕ ਹੈ ਜੀ। ਤੇ ਥਣ ਥੁਣ ਪੂਰੇ ਬਿਲਕੁਲ ਓਕੇ।
ਥਾਂ ਬਿਲਕੁਲ ਧਾਰ ਇੱਕ ਵੀ ਕਿਸੇ ਦੇ ਘੱਟ ਨਾ ਹੋਊਗੀ।
ਅੱਛਾ,
ਇੱਕ ਰੁਪਈਏ ਚੋਂ ਇੱਕ ਪੰਜਾਂ ਪੈਸਿਆਂ ਦਾ ਕੋਈ ਫਾਲਟ ਨਹੀਂ ਹੋਊ ਮੈਚ।
ਠੀਕ ਹੈ ਜੀ।
ਇਹ ਨਾ ਕੋਈ ਵੀਰ ਸਮਝੇ ਵੀ ਰੇਟ ਘੱਟ ਪਾਤਾ, ਖਰਿਆ ਕੋਈ ਕਮੀ ਇਹ ਤੇ ਤਾਂ ਪਾਤਾ ਵਾ, ਕੋਈ ਫਾਲਟ ਨਹੀਂ, ਸਿਰਫ ਸਾਨੂੰ ਮਿਲੀ ਤੇ ਅਸੀਂ ਤਾਂ ਦੇਤੀ ਆ।
ਅੱਛਾ, ਤੇ ਆਹ ਜਿਹੜੀ ਝੋਟੀ ਜੇ?
ਇਹ ਦੂਜਾ ਸੂਆ ਝੋਟੀ ਤਿਆਰ ਆ।
ਅੱਛਾ,
ਤੇ ਬਾਕੀ ਸਿੰਘ
ਉਧਰ ਦੀ ਝੋਟੀ ਆ, ਪਹਿਲੇ ਸੂਏ ਆਈ ਉਧਰੋਂ ਹਰਿਆਣੇ।
ਲਿਆ ਖੋਲੋ ਹਾਂ ਫਿਰ ਤੋਰੀਏ। ਬੜੀ ਖੂਬਸੂਰਤ ਝੋਟੀ ਆ ਜਿਹੜੀ।
ਬਹੁਤ ਜ਼ਿਆਦਾ ਚੰਗੀ ਝੋਟੀ ਆ।
ਹੋਰ
ਉਹ ਇਹ ਘਰ ਵਾਲਿਆਂ ਨੇ ਦੱਸਣ ਦੇ ਮੁਤਾਬਕ ਆ ਵੀ ਐਮਨਤੀ ਦੇ ਪਰਿਵਾਰ ਚੋਂ ਆ।
ਅੱਛਾ,
ਬਾਕੀ ਹੁਣ ਸਾਨੂੰ ਨਹੀਂ ਪਤਾ, ਨਾ ਅਸੀਂ ਕਦੀ ਡਿਟੇਲ ਲਈ ਆ।
ਕੱਦ ਤੇ ਇਹਦਾ ਤੁਹਾਡੇ ਜਿੱਡਾ ਹੀ ਜੇ।
ਕੱਦ ਬੜਾ ਵੱਡਾ ਜੀ, ਵੱਡੀ ਝੋਟੀ ਆ।
ਬੜੀ ਵੱਡੀ ਝੋਟੀ ਜੀ।
ਕੱਦ ਤੇ ਇਹਦਾ ਕਾਫੀ ਚੰਗਾ। ਇਹ ਕਿੰਨਾ ਚਵਾਜੂ ਦੁੱਧ?
ਪਹਿਲੇ ਸੂਏ 12 ਕਿਲੋ ਘਰ ਵਾਲੇ ਨੇ ਕੱਢਿਆ, ਐਰਕਾ ਵੀ 12 ਹੀ ਮੰਨ ਕੇ
ਅੱਛਾ
ਪਤਾ ਕਿਉਂ ਅਸੀਂ 16 ਕਹਿ ਦਈਏ,
ਲਵੇ ਕੋਈ।
ਅੱਛਾ
15 ਕਹਿ ਦਈਏ, ਜਿਹੜੇ ਲੱਛਣ ਕੱਢ ਸਕਦੀ ਆ, ਜਿਹੜੇ ਲੱਛਣ ਆ ਨਾ।
ਅੱਛਾ, ਪਰ 12 ਕੁ ਲੀਟਰ ਜਿਹੜਾ ਨਾਰਮਲ ਚਵਾਈ ਜਾਊਗੀ।
ਅੱਜ ਇਹਨੇ 12 ਦਿੱਤਾ ਤਾਂ ਫਿਰ ਦਊਗੀ ਕੀ ਇਹ?
ਜਿੱਡੀ ਝੋਟੀ ਆ ਵੱਡੀ ਝੋਟੀ।
ਬਾਕੀ ਪੂਰੀ ਵੱਡੀ ਝੋਟੀ ਆ ਜਿਹੜੀ, ਸੋਹਣੀ ਸੁਨੱਖੀ ਝੋਟੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣਾਂ ਇਹਦੇ ਪਿੱਛੇ ਦੀ ਗਰੰਟੀ ਹੋਊ ਜੇ ਕੋਈ ਵੀਰ ਆਨਲਾਈਨ ਖੜਦਾ।
ਠੀਕ ਹੈ, ਲੈ ਤੋਰ ਦੋ ਜੀ।
ਆ ਬਾਕੀ ਕੋਈ ਨਹੀਂ, ਹਰ ਕੋਈ 2-4 ਦਿਨ ਹੋਰ ਰਹਿ ਜੂਗੀ, ਸੂਈ ਰੱਖ ਜੂਗੀ, ਕੋਈ ਏਡੀ ਗੱਲ ਨਹੀਂ ਗੀ।
ਠੀਕ ਹੈ ਜੀ, ਚਲੋ ਅੱਜ ਲੈ ਆਓ ਜੀ।
ਬਾਕੀ ਇਹੋ ਕਿਦਾਂ ਦੀਆਂ।
ਸੋਹਣੀ ਸੁਨੱਖੀ ਝੋਟੀ ਆ ਜਿਹੜੀ, ਕੱਦ ਕਾਠ ਵੀ ਚੰਗਾ ਉੱਚਾ। ਇਹਦਾ ਕਿੰਨਾ ਰੱਖਦੀ ਹੈ ਮੁੱਲ ਆਪਾਂ?
ਹਰਪ੍ਰੀਤ ਜੀ, ਰੇਟ ਤੇ ਇਹਦਾ 1.5 ਦੀ ਵੀ ਵੇਚ ਦਿਓ, ਭਾਵੇਂ 1.10 ਦੀ ਵੀ ਵੇਚ ਦਿਓ, ਸਾਨੂੰ ਭਾਅ ਨਾ ਮਿਲੀ ਆ।
ਹਾਂਜੀ ਹਾਂਜੀ।
ਅਸੀਂ 5-7 ਦਿਨ ਸਾਂਭੀ ਲਿਆ ਕੇ ਤੇ ਹੁਣ ਅਸੀਂ 85,000 ਦੀ ਦੇ ਦੇਂਗੇ, 85,000 ਦੇ ਦੇਂਗੇ।
ਅੱਛਾ, 85,000 ਦੀ। ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ।
ਮੌਕੇ ਤੇ ਕਰ ਦਾਂਗੇ ਛੋਟ ਛਾੜ।
ਠੀਕ ਹੈ ਜੀ।
ਤੇ
ਤੇ ਗਾਵਾਂ ਵੀ ਆਉਣਾ ਤਿੰਨ, ਇੱਕ ਗਾਂ ਤੇ ਵੇਗੀ ਆ ਨਾ।
ਹਾਂਜੀ, ਆਹ ਗਾਂ ਤੇ ਲੱਲੀ ਵੀਰ ਹੋਣਾ, ਆਓ ਜੀ ਲੱਲੀ ਹੋਣਾ, ਦਿਖਾ ਦੇ ਖੋਲ ਕੇ ਪੈਸੇ
ਕਿਹੜੇ ਭਾਜੀ ਉਹਨਾਂ ਲਈ ਜੇ? ਆਜੋ ਭਾਜੀ ਫਿਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਗਾਂ ਤੁਸੀਂ ਲਈ ਫਿਰ?
ਹਾਂਜੀ, ਲੈ ਲਈ।
ਕਿੱਥੋਂ ਆਏ ਫਿਰ ਤੁਸੀਂ?
ਬੁੱਢੇ ਸੇ ਦਾ।
ਅੱਛਾ, ਬੁੱਢੇ ਸੇ ਤੋਂ।
ਬੁੱਢਾ ਸੇ ਮੇਰਾ ਪਿੰਡ, ਭੂਮੇ ਬੁੱਢਾ ਲਾਗੇ।
ਠੀਕ ਹੈ, ਤਸੱਲੀ ਕਰਕੇ ਲਈ ਫਿਰ?
ਲੈ ਲਈ, ਤਸੱਲੀ ਹੈ ਜੀ।
ਜੋ ਚੀਜ਼ ਦੱਸੀ ਉਹੀ ਨਿਕਲੀ ਫਿਰ?
ਵਧੀਆ।
ਠੀਕ, ਪਸੰਦ ਪੂਰੀ ਹੁਣ ਪੱਕੀ ਲੈ ਜਾਣੀ।
ਪਸੰਦ ਹੈ। ਹਾਂਜੀ, ਲੈ ਲਈ, ਬਸ ਗੱਡੀ ਆਉਣ ਵਾਲੀ।
ਠੀਕ ਹੈ।
ਪੈਸੇ ਵੀ ਦੇ ਦਿੱਤੇ ਜੇ ਇਹਨਾਂ
ਪੈਸੇ ਵੀ ਦੇ ਦਿੱਤੇ ਜੇ।
ਅੱਛਾ, ਪੈਸੇ, ਅੱਛਾ ਸਾਰਾ ਕੁਝ ਹੋ ਗਿਆ।
ਸਾਰਾ ਕੁਝ ਆ, ਬਸ ਧਾਰਾਂ ਹੀ ਮਾਰੀਆਂ ਵੀਰ ਹੋਣਾ ਕਿ ਚਵਾ ਕੇ ਲਿਆਂਦੀ ਆ ਤੇ ਚਵਾ
ਗੂਗਲ ਪੇ ਕਰਦੇ ਨਾ,
ਅੱਛਾ ਠੀਕ ਹੈ।
ਕੇ ਅਸੀਂ ਮੁੜ ਕੇ ਇੰਨੇ ਹੀ ਕਰਦੇ ਯਕੀਨ ਕੀਤਾ ਵੀ ਜਿੱਦਾਂ ਇਹ ਚਵਾ ਕੇ ਨੇ ਡੰਗਰ ਲਿਆ ਰਹੇ ਆ ਤੇ ਸਾਡੇ ਨਾਲ ਘਾਟਾ ਥੋੜਾ ਕਰਨਗੇ, ਧੋਖੇ ਵਾਲੀ ਕੋਈ ਗੱਲ ਨਹੀਂ।
ਅੱਛਾ, ਤੇ ਮਤਲਬ ਘਰ ਚੋਣ ਵਾਸਤੇ ਲਈ ਤੁਸੀਂ?
ਘਰ ਚੋਣ ਵਾਸਤੇ ਵਿਕਣੀ ਤੇ ਵੇਚ ਵੀ ਦੇਣੀ,
ਠੀਕ ਹੈ ਜੀ।
ਵੇਚ ਵੀ ਲੈਂਦੇ ਆ,
ਅੱਛਾ,
ਵੇਚ ਵੀ ਲੈਂਦੇ।
ਵੇਚ ਵੀ ਲੈਂਦੇ ਆ।
ਚਲੋ ਠੀਕ ਹੈ।
ਹਾਂਜੀ।
ਬਾਕੀ ਵੇਖੋ ਥਣ ਜਵਾਬ ਸਾਰਾ।
ਉਹ ਵੇਖੋ ਥਾਣੇ ਦਾ ਦੁੱਧ 10 ਦੱਸਿਆ ਜੇ, 12 ਕਿਲੋ
ਦੁੱਧ 12 ਕਿਲੋ ਹੁਣ 10 ਦੱਸਿਆ
ਸੂਈ
ਐਂ ਕਿ 10 ਕਰਕੇ
ਦੁੱਧ।
ਨੂੰ ਕਿੰਨੇ ਦਿਨ ਹੋਏ?
ਲਓ ਤੁਸੀਂ। ਬਾਕੀ ਇਹਨਾਂ ਦੀ ਸੇਵਾ ਸਾਡੇ ਤੋਂ ਵੱਧ ਆ।
ਆਜੋ ਲੈ ਆਓ ਜੀ।
ਸੀਲ ਸਾਲ ਬੜੀ ਆ।
ਠੀਕ ਹੈ ਜੀ,
10 ਕਰਕੇ ਦੁੱਧ ਲਈ ਜੇ, ਦੁੱਧ ਇਹਨਾਂ ਵੀਰ ਨੇ 12 ਦੱਸਿਆ ਨਾ, ਆਪਾਂ 10 ਕਰਕੇ ਲਈ ਜੇ।
ਠੀਕ ਹੈ ਜੀ।
10 ਹੀ ਮੈਂ 10 ਗਿਣ ਕੇ ਲਓ।
ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਆਓ ਜੀ, ਹਫਤੇ ਦਾ ਬੱਚਾ ਜੇ।
ਇੱਥੇ ਇੱਥੇ ਨਾਲ ਹੀ ਨਵਾਂ ਹੀ ਹੈ।
ਹਾਂਜੀ ਹਾਂ, ਇਹਨਾਂ ਨੂੰ 10 ਗਿਣ ਕੇ, ਮੈਂ 10 ਗਿਣ ਕੇ ਲਓ।
ਠੀਕ ਹੈ ਜੀ। ਤੇ ਹੁਣ ਫਿਰ ਆ ਜਿਹੜੀਆਂ ਗਾਵਾਂ ਵਾ, ਆ ਗੱਬਣੇ ਗਾਂ ਲਿਆ, ਖੋਲੋ ਇਹਨਾਂ ਵੀ ਤੋਰ ਦੋ।
ਸਾਗਾਂ ਗੱਭਣ ਜੀ ਤਿਆਰ ਜੀ। ਹਾਂਜੀ, ਇਹ ਵੀ ਖੋਲ ਦਿਓ, ਬੜੀ ਠੰਡੀ ਝੋਟੀ।
ਇਹ ਕਿੰਨੇ ਦਿਨ ਖੜਦੀ ਜੀ?
ਇਹ ਵੀ ਬਸ ਆਜੂ 5-7 ਦਿਨ ਤਿਆਰ ਹੀ ਜੇ, ਤਿਆਰ ਹੀ ਜੇ।
5-7 ਦਿਨ ਲੈ ਜਾਊਗੀ। ਤੇ
ਇਹ ਚੱਲਦੀ ਹਰ ਪਾਸੇ, ਗੱਡੀ ਗੁੱਡੀ ਵਾਲੇ ਬੰਨੇ ਵੀ ਚੱਲਦੀ ਹੈ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
15 14 ਕਿਲੋ ਦੀ ਚਵਾਈ ਜੂ, ਚਲੋ ਬਹੁਤਾ 20 ਕਿਲੋ ਤਾਂ ਅਸੀਂ ਕਹਿ ਨਹੀਂ ਸਕਦੇ ਐਵੇਂ ਤੁਹਾਨੂੰ ਕਹਿ ਦਈਏ।
ਇਹ ਵੀ ਰੱਬ ਨੇ ਉਹਨਾਂ ਸਾਨੂੰ 14 ਕਿਲੋ ਕਿਹਾ ਦਿੰਦੀ ਰਹੀ ਆ।
ਠੀਕ, 14 ਕੁ ਕਿਲੋ ਜਿਹੜਾ ਕਹਿੰਦੇ ਕਿ ਦਿੰਦੀ ਰਹੀ ਹੈ।
ਆਹੋ, ਤੇ ਬਾਕੀ ਚਲੋ ਹੁਣ ਗੱਭਣ ਆ, ਭਾਵੇਂ ਦੀਆਂ ਗਰੰਟੀਆਂ ਦੇ ਜੀ ਜ਼ਿਆਦਾ ਤੇ ਕੱਢੂਗੀ ਦੁੱਧ।
ਬਾਕੀ ਚਾਲ ਚੂਲ ਵੇਖੋ, ਤੋਰਾ ਤਾਰਾ ਬੜਾ ਬੈਠਦਾ।
ਬਾਕੀ ਤੋਰਾ ਤਾਰਾ ਬੜਾ ਵੈੜਦਾ
ਥੱਲਿਆਂ ਜੇ ਜਿਹੜੀ ਤਿਆਰ ਹੋਣੀ ਆ।
ਤਿਆਰ ਹੋ, ਥੱਲੇ ਕਿੱਡੀ ਖੁੱਲੀ ਬਣ ਰਹੀ ਆ,
ਅੱਜ ਲੈ ਆਓ ਵੀਰ ਜੀ। ਬਾਕੀ ਥਣ ਵੀ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ।
ਬਾਕੀ ਸਾਫ ਆ ਸਾਰੇ ਬੰਨੇ ਜਿੰਨੇ ਚੋਕੇ ਅੱਗੇ ਰੰਗ ਪਾ ਜਿਆ।
ਹਾਂਜੀ ਹਾਂਜੀ,
ਤੇ ਵੇਖੋ ਇੱਧਰ ਮਤਲਬ ਕਿ
ਤੋ
ਥਣ ਵੀ ਚੰਗਾ ਲੱਗਾ।
ਸਾਰਾ ਕੁਝ ਹੀ ਜਿੰਨੇ ਜੋਗੀ ਹੈ ਬਹੁਤ ਸਾਫ ਹੈ।
ਲੈ ਜਾਓ, ਲੈ ਜਾਓ।
ਬਾਕੀ ਗੱਲ ਆਪਣੀ ਸਾਂਭ ਕੇ ਤੁਹਾਨੂੰ ਪਤਾ ਨਾ।
ਗਾਈਆਂ ਦਾ ਦੁੱਧ ਜਿਹੜਾ ਆਪਣੀ ਆਪਣੀ ਜੇਬ 'ਚ ਆ, ਜੋ ਮਰਜ਼ੀ ਪਾਈ ਜੋ ਸੋਚ ਦੇ ਜਾਂਦੀਆਂ ਏ।
ਠੀਕ ਹੈ ਜੀ। ਬਾਕੀ ਇਹਦਾ ਨਹੁੰ ਥੋੜਾ ਜਿਹਾ ਵਧਿਆ ਜਿਹੜਾ।
ਵੰਡ ਛੱਡ ਪਾਈ ਜੋ ਤੇ
ਆਹੋ ਜੀ, ਇਹ ਹੁਣ
ਆਹ ਇਹ ਲੱਗਦੀ ਜਿਹੜੇ ਤੇ ਲਾ ਹੀ ਦਿਆਂਗੇ ਸਵੇਰੇ ਲੱਗਦੇ ਹੁਣ।
ਹਾਂ ਦੇ ਇਹ ਸੋ ਗਏ ਤੇ ਸੋ ਗਏ ਤੇ ਬਾਕੀ ਸਾਰੇ ਨਹੁੰ ਓਕੇ ਆ, ਬਾਕੀ ਸਾਰੇ ਵਧੀਆ ਵਾ।
ਬਾਕੀ ਇਹਦਾ ਕੋਈ ਫਰਕ ਨਹੀਂ ਕਰਦੀ ਤੁਰਨ ਲੱਗੀ, ਜਾਂ ਕੋਈ ਪੈਰ ਨਹੀਂ ਦੱਬਦੀ, ਕੋਈ ਗੱਲ ਨਹੀਂ ਬਾਤ ਨਹੀਂ।
ਇਹ ਉਤਰਾ ਹੀ ਜਿਹੜਾ ਵਧਿਆ ਨਾ।
ਵੈੜ ਹੈ ਨਾ, ਬੁੱਢੜ ਬੁੱਢੜ ਫਿਰ ਉਹਦੇ ਕੋਲ ਨੀ ਤੁਰਿਆ ਜਾਂਦਾ।
ਹਾਂ,
ਵੈੜ ਆ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਛੋਟਾ ਜਿਹਾ ਹੀ ਆ, 35,000 ਦੀ ਦੇ ਦਾਂਗੇ,
ਕਿੰਨਾ? 35,000। ਕਰਨਾ ਮੌਕੇ ਤੇ ਮਾਨਤਾਨ?
1000 ਛੋਟ ਕਰ ਦੇਂਗੇ ਜੀ,
ਅੱਛਾ, ਇਹ ਦੇ ਦੋਗੇ 34,000 ਦੀ।
34,000 ਦੀ।
ਲਿਆ ਹੁਣ ਜਿਹੜੀ ਇਹ ਕੰਡ ਤੇ ਇਹ ਵੀ ਸੂਈ ਸਵਾਈ ਜੇ
ਇਹਦੇ ਕੋਲ ਸੂਈ ਆ, 14 ਕੁ ਲੀਟਰ ਦੁੱਧ ਜਿਹੜਾ ਲੀਟਰ ਵਾਲਾ ਥੱਲੇ ਮਗਰ ਵੱਛੀ ਆ।
ਤਿਆਰ ਮੌਕੇ ਤੇ, ਮਗਰ ਇਹਦੇ ਵੱਛੀ ਆ।
ਹਾਂਜੀ, ਵੱਛੀ ਮਗਰ ਆ,
ਲਿਆ ਫਿਰ ਤੋਰ ਦਈਏ ਇਹਨੂੰ। ਸੂਈ ਨੂੰ ਇਹਨੂੰ ਕਿੰਨੇ ਦਿਨ ਹੋ ਗਏ ਜੇ?
ਇਹਦੀ ਵੱਛੀ ਜੇ ਮਗਰ ਉਹ
ਉਹ ਸਾਹਮਣੇ ਵੱਛੀ ਆ।
ਹਾਂਜੀ, ਉਹ ਵੱਛੀ ਹੱਥ ਦੇ।
ਆਹ ਬੱਚੇ ਜੀ ਉਹ ਮੱਝ ਦੀ ਕੱਟੀ ਜਿਹੜੀ ਵਿਖਾਉਣ ਵਾਲੀ ਰਹਿ ਗਈ ਆ ਉਹ।
ਹਾਂਜੀ, ਉਹਦੀ ਕੱਟੀ ਜੇ, ਉਹਦੀ ਕੱਟੀ ਜੇ, ਕੱਟੀ ਤੇ ਪਲੀ ਆ ਜੇ 2 ਮਹੀਨਿਆਂ ਜੇ।
ਠੀਕ ਹੈ ਜੀ। ਬਾਕੀ ਇਹਦਾ ਵੀ ਕੱਦ ਕਾਠ ਚੰਗਾ।
ਵੱਡੀ ਆ ਵੈੜ। ਹਾਂਜੀ,
ਦੁੱਧ ਇਹਦੇ ਕੋਲ 14 ਲੀਟਰ ਜਿਹੜਾ ਤਿਆਰ ਦੱਸਦੇ ਮੌਕੇ ਤੇ।
ਇਹ ਤੁਹਾਨੂੰ ਪਰਸਨ ਪਰਸਨ ਗਾਂ ਹੁਣ ਖੁੱਲੇ ਹੋ ਗਏ ਤਾਂ 20 ਕੁ ਦੁੱਧ ਕੱਢੂਗੀ ਜਿੱਦਾਂ ਦੀ ਗਾਂ ਵਾ।
ਬਾਕੀ ਚੰਗੇ ਕੱਦ ਕਾਠ ਵਾਲੀ ਆ। ਤੇ ਉਹ ਜਿਹੜੀ ਵੱਛੀ ਆ ਇਹਦੀ
ਆਇਓ
ਦੁੱਧ 20 ਤੱਕ ਜਿਹੜਾ ਕਹਿੰਦੇ ਕਿ ਜਾ ਸਕਦੀ ਹੈ। ਅੱਜ ਲੈ ਜਾ ਵੀਰ ਜੀ, ਲੈ ਜਾ।
ਬਾਕੀ ਥਾਲੇ ਵੇਦੀ ਆ, ਸਾਫ ਆ।
ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਆ?
ਇਹਦਾ ਜਾਇਜ਼ ਹੀ ਮੁੱਲ ਆ ਵੱਛੀ ਤੇ 55 ਦੀ, 60 ਦੀ ਕਰਵਾ ਦਈਏ ਜੀ,
ਕਿੰਨਾ? ਹਾਂਜੀ,
ਆਹੋ,
40 ਦੇ ਦਾਂਗੇ।
40,000 ਦੀ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ।
ਮੌਕੇ ਤੇ ਕਰ ਦੋਗੇ ਮਾਨਤਾਨ ਹੋਰ? ਤੇ 14 ਲੀਟਰ ਘਰੋਂ ਚਵਾ ਕੇ ਦੋਗੇ?
ਆਪਣੇ ਘਰੋਂ ਲੀਟਰ ਨਾਲ ਮਿਣ ਕੇ ਦੇਵਾਂਗੇ, 14 ਲੀਟਰ ਜਿਹੜਾ ਵਾ।
ਠੀਕ ਹੈ ਜੀ, ਠੀਕ।
ਵੱਛੀ ਮਗਰ ਆ, ਠੰਡੀ ਠੰਡੀ ਬੜੀ ਆ, ਬੇਸ਼ੱਕ ਭਾਵੇਂ ਥੱਲੇ ਲੰਮੇ ਪੈ ਕੇ ਚੋਲੋ, ਇਹਨੂੰ ਪਰਵਾਹ ਨਹੀਂ ਕਰਦੀ, ਜਿੱਦਾਂ ਮਰਜ਼ੀ ਇਹਨੂੰ ਧੜਕ ਹੋ ਕੇ ਚਲੋ।
ਅੱਛਾ, ਠੀਕ ਹੈ ਜੀ। ਹੁਣ ਇੱਕ ਮੱਝ ਰਹਿ ਗਈ ਹੈ ਨਾ।
ਇੱਕ ਮੱਝ ਤੇ ਇੱਕ ਕੱਟ ਮਾਲੀ ਬਹੁਤ ਸ਼ਾਨਦਾਰ ਆਪਣੇ ਕੋਲ, ਉਹ ਵੀ ਪਾ ਦੇਣਾ।
ਅੱਛਾ, ਇਹ ਕੱਟਾ ਤੇ ਇੱਕ ਮੱਝ ਜਿਹੜੀ ਵਿਖਾਉਣ ਵਾਲੀ ਰਹਿ ਗਈ ਹੁਣ।
ਆਹ ਮੱਝ ਤਿਆਰ ਆ ਆਪਣੇ ਕੋਲ, ਗੱਭਣੇ ਐਨ ਤੋਰ ਕਰਨ ਤੋਰ
ਇਹ ਗੱਭਣੇ ਆ ਜੀ। ਕਿੰਨਾ ਕੁ ਟਾਈਮ ਲੈ ਜੂ ਇਹ?
ਦਿਨ।
ਹਫ਼ਤਾ ਕੁ ਲੈ ਜਾਣਾ ਜੀ।
ਇਹ ਤੇ ਅਜੇ ਹੁਣੇ ਹੀ ਆਈ ਜਾਪਦਾ ਜੇ,
ਹਾਂਜੀ, ਹਫ਼ਤਾ ਕੁ ਲੈ ਜਾਣਾ ਇਹਨੇ।
ਹਫਤਾ ਕੁ ਲੈ ਜੂ। ਦੁੱਧ ਕਿੰਨਾ ਚਵਾ ਜੂ?
ਲੈ ਜਾਓ ਜੀ। ਹਾਂਜੀ, ਦੁੱਧ ਘਰ ਵਾਲੇ ਦੇ ਕਹਿਣ ਦਾ ਤੇ ਅਸੀਂ 10 ਕਿਲੋ ਦੇ ਚੋਂਦੇ ਰਹੇ ਆ।
ਦੁੱਧ ਕਿੰਨਾ ਕੁ ਚਵਾਈ ਜਾਊਗੀ? ਅੱਛਾ,
ਬਾਕੀ ਚਲੋ ਗੱਭਣ ਆ, ਕਿਲੋ ਘੱਟ ਵੀ ਸਕਦੀ, ਕਿਲੋ ਵੱਧ ਵੀ ਸਕਦੀ ਆ।
ਠੀਕ ਹੈ ਜੀ।
ਆਹੋ ਜੀ, ਮੁੱਲ ਤੇ ਇਹਦਾ ਉਹਨਾਂ ਵੀ ਪਾਉਣਾ ਵੀ ਜਿੰਨੇ ਦੀ
ਆਪਾਂ ਮੁੱਲ ਹੀ ਪਾਉਣਾ ਇਹਦਾ 5-6 ਕਿਲੋ ਵਾਲਾ ਹੀ,
ਕਿੰਨਾ ਇਹਦਾ ਮੁੱਲ?
ਤੋਕੜਾਂ ਵਾਲਾ ਮੁੱਲ ਆ, ਮੈਂ ਸੱਦਰਿਆ।
ਅੱਛਾ, 50,000 ਦੀ।
50,000 ਦੇ ਦਾਂਗੇ, 50,000 ਦੇ।
ਉਹ ਚੋਂ ਕੁਛ ਕਰਨਾ ਮਾਨਤਾਨ?
ਉਹ ਚੋਂ 2,000 ਛੋਟ ਕਰ ਦਾਂਗੇ, 48,000 ਦੇ।
ਅੱਛਾ, 48,000 ਦੀ।
ਮਿਲੂ ਨਹੀਂ ਕਿਤੇ 48,000 ਦੀ ਇਦਾਂ ਦੀ।
ਪੂਰੀ ਪਲੀ ਪੁਲੀ ਆ ਮੱਝ ਜਿਹੜੀ,
ਬੜੀ ਪਲੀ ਜੁੜੀ ਏ।
ਵੇਖ ਲਓ
ਇਹ ਵੀ ਨਹੀਂ ਕਿ ਕੋਈ ਲਿੱਸੀ ਆ ਜਾਂ ਬੁੱਢੜ ਆ।
ਇਹ ਹੁਣ ਦਾ ਮੁੱਲ ਹੈ ਗੱਭਣ ਗੱਭਣ ਦਾ।
ਅੱਛਾ,
ਜੇ ਸੂਤ ਸਾਬੂ ਸਵਾਂਗੇ ਤੇ ਫਿਰ ਮੈਂ 55,000 ਦੇ 60 ਦੇ ਲਾਗੇ ਵੇਚਾਂਗੇ।
ਠੀਕ ਹੈ ਜੀ।
ਹਾਂਜੀ, ਇਹ ਤਾਂ ਤੇ ਮੁੰਡੇ ਰਹਿਣ ਸੀਗੇ ਤੇ ਮੈਂ ਕਿਹਾ ਚੱਲ ਸਾਨੂੰ ਭਾਅ ਮਿਲੀ ਤੇ ਪਾ ਦੋ ਆਉਂਦੇ ਸੀ।
ਤੇ ਇੱਕ ਜਿਹੜਾ ਅੱਛਾ, ਠੀਕ ਹੈ ਜੀ।
ਮਈਆਂ ਆਪਾਂ ਦੋ ਬੜੀਆਂ ਚੰਗੀਆਂ 13 13 14 ਕਿਲੋ ਲਈਆਂ ਵਾ।
ਅੱਛਾ
ਬੜੀਆਂ ਲਈਆਂ ਹੋਣੇ ਨੇ
ਇੱਕ ਤੇ ਮੈਂ ਹੁਣੇ ਅੱਜ ਲੱਗੀ, ਇੱਕ ਸਵੇਰੇ ਲਿਆਵਾਂਗੇ।
ਅੱਛਾ
ਵੱਡੀ ਮੈਂ 13 14 ਕਿਲੋ ਲਈ ਲੱਖੋਂ ਅੰਦਰ ਆ ਤੇ ਲੀਟਰ ਨਾਲ ਮਿਣ ਕੇ ਦੇਣ ਵਾਲਾ ਦੁੱਧ ਆ,
ਅੱਛਾ, ਤਿਆਰ।
ਚੱਡੇ ਇਦਾਂ ਦੇ ਕਿ ਭਾਵੇਂ ਨਾ ਉੱਥੇ ਏਦਾਂ ਪੈਰ ਰੱਖ ਚੱਲ ਜਾਓ ਮਗਰ ਬਣੇ
ਤਿਆਰ।
ਅੱਛਾ, ਤੇ ਲੱਖੋਂ ਅੰਦਰ ਦੇ ਦੇਣੀਆਂ ਵਾ।
ਪਛਾਣ ਹੋਈਆਂ। ਲੱਖੋਂ ਅੰਦਰ ਦੇ ਦੇਣੀਆਂ, ਲੱਖ ਦੀ ਵੀ ਨਹੀਂ ਮਿਲੂ ਨਹੀਂ ਉਹਦੇ ਨਾਲ ਦੀ ਜਿਹੜੀਆਂ ਲਈਆਂ ਹੁਣ, ਪਰ
ਚਲੋ ਕੋਈ ਉਹਨਾਂ ਬਾਰੇ ਪੁੱਛ ਲੈ। ਅੱਛਾ, ਤੇ
ਆਹ ਮਾਲੀ ਆਪਣੇ ਕੋਲ ਖੀਰਾ ਵਾ,
ਲੱਖੋਂ ਅੰਦਰ ਦੇਣੀਆਂ ਹੁਣ।
ਅੱਛਾ,
ਇਹ ਮਤਲਬ ਕਿ ਤੇ ਰੇੜੇ ਅਸੀਂ ਲਾਉਣ ਡੇ ਆ ਜੀ, ਇਹ ਲੱਗਾ ਨਹੀਂ,
ਅੱਛਾ, ਰੇੜੇ ਤੇ ਗਜਾਉਂਦੇ ਆ।
ਆ ਉਹਦਾ ਉਹਦਾ ਤੁਰ ਪੈਂਦਾ ਪੱਠੇ।
ਗਜਾਉਂਦੇ ਆ।
ਅੱਛਾ,
ਤੇ ਜਾਤ ਨਸਲ ਪਿਓਰ ਇੱਕ ਰੰਗ ਆ।
ਠੀਕ ਹੈ, ਟ੍ਰੇਨਿੰਗ ਲੱਗੀ ਹੈ ਇਹਦੀ ਹੁਣ ਤੇ।
ਆ ਵੇਖੋ, ਇੱਕ ਵਾਲ ਵੀ ਚਿੱਟਾ ਨਹੀਂ ਜੇ, ਬਿਲਕੁਲ ਮੋਰਾ।
ਠੀਕ ਹੈ ਜੀ।
ਬੜਾ ਵੱਡਾ ਮਾਲੀ ਬਣੂਗਾ, ਸਾਡਾ ਕਰਨ ਦਾ ਬੜਾ ਖੁੱਲਾ ਵਾ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ?
ਮੁੱਲ ਛੋਟਾ ਜਿਹਾ ਹੀ ਆ। ਮੁੱਲ ਨਾ ਇਹਦੀ ਤੁਹਾਨੂੰ ਸੱਚੀ ਗੱਲ ਸੀ, ਜਾਨ ਹੀ ਬਚਾਈ ਜੀ।
ਅੱਛਾ।
ਹਾਂ,
ਇਹ ਕਿਸੇ ਨਾਲ ਚਲੇ ਗਿਆ ਸੀ, ਝੂਠ ਨਹੀਂ ਮਾਰਨਾ ਆਪਾਂ, ਕਿਸੇ ਦੂਜੇ ਵੀਰ ਭਰਾ ਕੋਲ ਗੱਡੀ ਭਰਨ ਵਾਲੇ ਕੋਲ।
ਅੱਛਾ, ਵੱਢਣ ਵਾਲਿਆਂ ਚ।
ਅਸੀਂ ਕੱਲ ਮਜੀਠੇ ਵਾਲੇ ਪਿੰਡ ਗਏ ਹਾਂ, ਤੁਹਾਨੂੰ ਕਿਸੇ ਬੰਦੇ ਨੇ ਦੱਸਤਾ ਤੇ ਮੈਂ ਕਿਹਾ ਤੂੰ ਲਿਆ ਨਾ, ਤੁਸੀਂ ਸਾਂਭੀ ਜਾਵਾਂਗੇ ਸਿਆਲ, ਜੇ ਕੋਈ ਲੈ ਜੂ ਕਰਮ ਵਾਲਾ ਤੇ ਮੈਂ ਦੇ ਦਾਂਗੇ।
ਅੱਛਾ। ਅੱਛਾ, ਠੀਕ
ਬੱਚਾ ਬਹੁਤ ਚੰਗਾ ਵਾ, ਲਬੋਚੜਿਆ ਵੇਖ ਲਓ।
ਠੀਕ ਹੈ ਜੀ।
ਤੇ ਇੱਧਰ ਰੱਖੋ।
ਕੱਟਾ ਚੰਗਾ ਮਿਲੇ ਤੇ ਅਸੀਂ ਲੈ ਆਉਂਦੇ ਆ।
ਠੀਕ ਹੈ ਜੀ।
ਤੂੰ ਵੀ ਸਾਡੇ ਇੱਕ ਹੋਰ ਜੀ ਉਹ ਆਪ ਨੇ ਲਾਇਆ।
ਤੇ ਇਹਦਾ ਮੁੱਲ ਦੱਸ ਦਈਏ ਫਿਰ ਆਪਾਂ।
ਦੱਸ ਦੇ ਮੁੱਲ ਓਏ।
ਮੁੱਲ ਇਹਦਾ ਪਤਾ ਕੀ ਚੱਕਰ ਆ, ਮੁੱਲ ਕਰ ਉਹਨਾਂ ਨੇ ਜਿਹੜੇ ਅਸੀਂ ਜਿੰਨੇ ਦਾ ਲਿਆ ਉਹਨੇ ਦਾ ਦੇਣਾ, ਕਿਉਂਕਿ ਇਹਦੀ ਜਾਨ ਬਚਾਉਣੀ ਆ।
ਹਾਂਜੀ ਹਾਂਜੀ।
ਹੁਣ ਹਾਂ ਦੇ ਨਾਲ 28,000 ਦੇ ਦਾਂਗੇ।
28,000 ਦਾ।
ਹਾਂਜੀ, ਉਹਨੇ ਦਾ ਇੰਨੇ ਦਾ ਹੀ ਮਤਲਬ ਕਿ ਉਧਰ ਆ।
ਚਲੋ ਫਿਰ ਬੰਦ ਆ ਫਿਰ ਇਹਨੂੰ। ਉਹ ਵੱਢਣ ਵਾਲਿਆਂ 'ਚ।
ਹਾਂ, ਉਹਨਾਂ ਨੇ ਲਿਆ ਸੀ, ਚਲੋ ਉਹਨਾਂ ਨੇ ਨਫਾ ਲੈ ਕੇ ਦਿੱਤਾ, ਪਰ ਆਪਾਂ ਦੱਸਣਾ ਵੀ ਜਾਨ ਬਚ ਗਈ।
ਠੀਕ ਹੈ ਜੀ। ਬਾਕੀ ਆ ਪਸ਼ੂ ਜਿਹੜੇ ਕੋਈ 12-13 ਦੇ ਲਾਗੇ ਬੰਨੇ ਜਿਹੜੇ ਟੋਟਲ ਹੈਗੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।